ਵਧੀਆ ਵੀਰੇ, ਕਹਿੰਦਾ ਕੁਆਲਿਟੀ ਪੱਖੋਂ ਬਹੁਤ ਵਧੀਆ ਨਾ ਕੰਮ।
ਹਾਂਜੀ, ਕਰੰਟ ਕੱਟਦਾ ਕਰਤਾ ਇੱਥੋਂ
ਹਾਂ ਜੀ,
ਛੇ ਤੋਂ ਆਪਾਂ ਮਸ਼ੀਨਾਂ ਲਈ।
ਇਹਨੂੰ ਜੱਸੀ ਵਾਲੀਆਂ ਵੀ ਛੇ ਨੰਬਰ ਦੇ ਕਰ।
ਨਾਲੇ ਵੀ ਛੇ ਨੰਬਰ ਤੇ ਕਰ। ਇਹ ਸਾਡੇ ਫੋਰਮੈਨ ਜੀ ਨੇ, ਦੇਖੋ ਜੀ ਆਪ ਲੱਗੇ ਹੋਏ ਨੇ ਇਹ ਜੱਸੀ।
ਤੋਂ ਲੈ ਕੇ ਬੈਲਟਾਂ ਤੋਂ ਲੈ ਕੇ ਬੰਦਾ ਕਿਸੇ ਕੰਮ 'ਚ ਕਿਰਤ ਕਰਦੇ ਨੇ ਕੰਪਨੀ ਵਾਲੇ ਸਾਰੀ। ਇਹ ਨਾ ਟਾਇਰਾਂ ਤੋਂ ਲੈ ਕੇ ਕੁੱਲ ਚੀਜ਼ ਜੀ ਮੰਨ ਲਓ ਵੀ ਸਿਰਾ।
ਠੀਕ ਹੈ ਜੀ। ਇਹ ਵੀ ਵੱਡੀਆਂ ਕਰਤੀਆਂ ਅੱਗੇ ਨਾਲੋਂ।
ਹਾਂ ਜੀ, ਰਬੜਾ ਵੀ ਮਜ਼ਬੂਤ ਕਰਦੀ ਹੈ, ਵੀ ਮਰਦੀ ਨਹੀਂ ਜੀ ਰਬੜ ਇਹ।
ਠੀਕ। ਇਹ ਆਪਣੀ ਕੰਪਨੀ ਕਦੋਂ ਤੋਂ ਲੱਗੀ ਆ ਮਸ਼ੀਨਾਂ ਬਣਾਉਣਾ?
ਇਹ ਦੋ ਹਜ਼ਾਰ ਪੰਜ ਤੋਂ ਲੱਗੇ
ਠੀਕ ਹੈ ਜੀ। ਤੇ
ਆਪਾਂ ਨੇ ਮਤਲਬ ਕਿ ਇਹਦੇ 'ਚ ਕੋਈ ਕੰਪਲੇਂਟ ਨਹੀਂ ਇਹੋ ਜਿਹੀ।
ਠੀਕ ਹੈ ਜੀ।
ਸੈਨਿਕ ਦਾ ਗੇਅਰ ਏ, ਸੈਨਿਕ ਦੀਆਂ ਡੈਕਸ਼ਨ
ਹੋਣੀ ਕੀ ਆ?
ਤੋੜੇ ਵਾਲੇ ਕੋਈ ਸ਼ਿਕਾਇਤ ਨਹੀਂ, ਖਤਮ ਹੀ ਹੋ ਗਈ ਜਮੇ ਜੀ, ਹੁਣ ਨਹੀਂ ਕੋਈ ਦਿੱਕਤ ਹੈਗੀ।
ਠੀਕ ਠੀਕ। ਨੂੰ ਕਿਵੇਂ ਨੇ ਮਸ਼ੀਨਾਂ?
ਟੌਪ ਹੈ ਜੀ, ਇੱਕ ਨੰਬਰ।
ਇੱਕ ਨੰਬਰ ਆ ਜੀ।
ਜ਼ਮੀਨ 'ਤੇ ਆਪਾਂ ਚਲਾਉਂਦੇ ਹਾਂ, ਬਹੁਤ ਜ਼ਿਆਦਾ ਐਲੀਵੇਟਰਾਂ ਦੀ ਚੋਕ ਹੋਣ ਦੀ ਸ਼ਿਕਾਇਤ ਆਉਂਦੀ ਹੈ, ਵੇਖੋ ਉਹ ਸ਼ਿਕਾਇਤ ਨਹੀਂ ਆਵੇਗੀ, ਕਿਉਂਕਿ ਇਹਦੇ 'ਚ ਥੱਲੇ ਇੱਥੇ ਵੀ ਸਟੀਲ ਦੀ ਚਾਦਰ ਹੈ, ਐਲੀਵੇਟਰਾਂ 'ਚ ਸਟੀਲ ਦੀ ਹੈ।
ਹਾਂਜੀ ਹਾਂਜੀ। ਸਕੈ ਐਲੀਵੇਟਰ ਵੀ। ਹਾਂਜੀ,
ਇੰਜੈਕਟਰ ਨੇ ਜੀ ਆਪਣੇ ਜਿਹੜੇ ਆਹ ਨੇ, ਇਹ ਵੀ ਕਵਰ ਕਰਤੇ ਜੀ ਸਾਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ,
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵਾਂਗੇ। ਆਪਾਂ ਪਾਈ ਸੀ ਜੱਸੀ ਮਸ਼ੀਨ ਦੀ ਵੀਡੀਓ, ਝੋਨੇ ਦੇ ਸੀਜ਼ਨ ਚੱਲਦੇ ਤੇ ਉਹ ਚਲਾਈ ਸੀ, ਆਪਣੇ ਮਿੱਤਰ ਨੇ ਲਈ ਸੀ। ਅੱਜ ਆਇਆ ਜੱਸੀ ਮਸ਼ੀਨ ਵਾਲਿਆਂ ਦੇ ਨਾਭੇ, ਕਰਦੇ ਆ ਗੱਲਬਾਤ ਵੀ ਤੁਸੀਂ ਕੋਈ ਬਦਲਾਅ ਕੀਤਾਗਾ ਅੱਗੇ ਨਾਲੋਂ ਕਿ ਉਹੀ ਆ, ਗੱਲਬਾਤ ਕਰਦੇ ਆ।
ਪੂਰੇ।
ਨਾਲ ਆਖੇਗਾ ਤੇ ਖਵਾ ਦਿਆਂਗੇ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਵੀਰ ਜੀ?
ਕੀ ਹਾਲ ਹੈਗਾ? ਕਹਿੰਦਾ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ? ਹਾਂ ਵਧੀਆ ਜੀ, ਵਧੀਆ।
ਵਧੀਆ, ਹੋਰ ਘਰ ਪਰਿਵਾਰ ਵਧੀਆ ਜੀ?
ਹਾਂ ਸਾਰੇ ਵਧੀਆ, ਠੀਕ ਠਾਕ।
ਵਧੀਆ ਚਾਹੀਦਾ ਜੀ। ਹੋਰ ਸੁਣਾਓ?
ਦੇ ਸਾਨੂੰ ਜਾਣਕਾਰੀ ਆਪਣੀ ਜੱਸੀ ਮਸ਼ੀਨ ਬਾਰੇ।
ਹਾਂ, ਜੱਸੀ ਮਸ਼ੀਨ ਬਣਾਈ ਹੈ ਜੀ ਇਹ।
ਠੀਕ ਆ।
ਹਾਂ, ਅਕਰ ਆਪਾਂ ਨੇ ਵੀਰੇ ਇਹਦੇ ਮੰਨ ਕੇ ਚੱਲ ਵੀ ਚਾਰ ਚੈਨਾਂ ਪਾਤੀਆਂ ਇਸ ਵਾਰ।
ਠੀਕ ਆ।
ਜਿਹੜੀ ਆਪਣੇ ਕਾਟਰਵਾਲ ਦੀ ਚਾਦਰ ਆ, ਇਹ ਵੀ ਸਟੀਲੀ ਕਰਤੀ ਆ।
ਹਾਂਜੀ, ਇਹ ਸਟੀਲ ਦੀ ਕਰਤੀ।
ਇਹਦੀ ਬਹੁਤ ਜਾਣੀ ਕਿ ਮੰਗ ਸੀ, ਹਰੇਕ ਜਿਹੜਾ ਜ਼ਿਮੀਂਦਾਰ ਆਉਂਦਾ ਸੀ ਬੰਦਾ, ਉਹ ਆ ਕੇ ਪਹਿਲਾਂ ਇਹ ਪੁੱਛਦਾ ਵੀ ਯਾਰ ਮਸ਼ੀਨ ਤਾਂ ਜੱਸੀ ਬਹੁਤ ਵਧੀਆ ਬਣੀ ਹੋਈ ਆ, ਵੀ ਯਾਰ ਇਹ ਸਟੀਲ ਚਾਦਰ ਲਾਓ।
ਹਾਂਜੀ, ਠੀਕ ਆ। ਠੀਕ ਆ।
ਫਿਰ ਇਹ ਸਾਡੇ ਫੋਰਮੈਨ ਸਾਹਿਬ ਨੇ, ਉਹਨਾਂ ਨੇ ਫਿਰ ਸਟੀਲੀ ਚਾਦਰ ਲਾਈ ਹੈ ਜੀ।
ਸਹੀ। ਇਹਦਾ ਹੋ ਗਈ ਆਪਣੀ ਚਾਰ ਚੈਨਾਂ ਵਾਲੀ ਹੈ ਨਾ।
ਹਾਂਜੀ,
ਤੇ ਉਹ ਜਿਹੜੀ ਪਲੇਟ ਖੁੱਲਦੀ ਕਰੀ ਹੈਗੀ
ਉਹ ਪਲੇਟ ਖੁੱਲਦੀ ਕਰੀ ਆ ਜੀ, ਉਹ ਵੀ ਸਟੀਲੀ ਆ ਜੀ।
ਸਟੀਲੀ। ਅੱਛਾ, ਉਹ ਖੁੱਲਦੀ ਤਾਂ ਆਮ ਹੁੰਦੀ ਆ, ਉਹ ਜਾਣੀ ਸਟੀਲੀ ਕਰਤੀ ਉਹ ਵੀ।
ਹਾਂਜੀ ਹਾਂ, ਸਟੀਲੀ ਕਰੀ ਆ। ਉਹਦੇ ਵੀ ਨਾ ਆਪਾਂ ਨੇ ਪੱਤੀਆਂ ਲਾਈਆਂ ਨੇ ਜੋ ਦੇਖੋ, ਉਹ ਬਸ ਮਾੜਾ ਜਿਹਾ ਬਸ ਐਂ ਪੱਤੀਆਂ ਘੁਮਾਓ, ਜਿਵੇਂ ਕੋਈ ਚੋਕ ਚੂਕ ਕਈ ਵਾਰ ਹੋ ਜਾਂਦਾ, ਕੋਈ ਦਿੱਕਤ ਹੈ, ਕੋਈ ਦੇਖਣਾ, ਉਹ ਬਾਅਦ ਨਾਲ ਦੇ ਨੂੰ ਨਾਲ ਦੇ ਇੱਕੋ ਮਿੰਟ ਦਾ ਕੰਮ ਆ ਜੀ, ਸੌਖਾ ਕਰਤਾ ਜੀ ਕੰਮ ਉਹ।
ਠੀਕ ਆ। ਹਾਂਜੀ। ਬਾਹੋ ਜਣੀ ਮੰਨ ਲਾ ਵੀ ਉਹਦੇ ਨਟ ਅੱਗੇ ਨਟ ਹੁੰਦੇ ਸੀ ਤੇਰਾਂ ਨੰਬਰ ਦੇ, ਉਹ ਚੱਕ ਤੇ।
ਹਾਂ, ਉਹ ਉਹ ਚੱਕ ਤੇ ਜੀ ਮਨ ਸੌਖਾ ਕਰਤਾ ਜੀ ਕੰਮ ਬਿਲਕੁਲ ਹੀ।
ਠੀਕ ਆ। ਠੀਕ ਆ।
ਹਾਂ ਜੀ ਹਾਂ, ਬਿਲਕੁਲ ਸੌਖਾ ਕਰਤਾ ਜੀ ਕੰਮ।
ਤੇ ਇੱਕ ਗੇਅਰ ਕਹੇ ਨੇ?
ਗੇਅਰ ਇਹਦੇ ਪੰਜ ਨੇ ਜੀ।
ਅੱਛਾ, ਇਹਦੇ ਪੰਜ ਗੇਅਰ ਹੀ।
ਹਾਂ, ਗੇਅਰ ਪੰਜ ਨੇ, ਗੇਅਰ ਡਿਮਾਂਡ ਤੇ ਪੰਜ ਵੀ ਲਾਉਣੇ ਆ ਜੀ, ਚਾਰ ਵੀ ਲਾ ਦਿੰਦੇ ਆ ਜੀ।
ਠੀਕ ਆ।
ਹਾਂ ਜੀ ਹਾਂ, ਸੈਨਿਕ ਦਾ ਸਮਾਨ ਜੀ ਟੋਟਲ ਗੇਅਰ ਡੈਕਸਾਂ ਦੇ ਵਿੱਚ ਟੋਟਲ ਜਿੰਨਾ ਸਮਾਨ ਲਾਉਣੇ ਆ ਸਾਰਾ ਸੈਨਿਕ ਦਾ ਲਾਉਣੇ ਆ ਜੀ।
ਠੀਕ ਆ। ਠੀਕ ਆ।
ਹਾਂਜੀ,
ਤੇ ਮੰਨ ਲਓ ਆਪਣੇ ਪੈਡਲਾਂ ਵਾਲੇ ਬ੍ਰੇਕ ਦੋ ਕਰਤੇ।
ਪੈਡਲ ਦਾ ਡਬਲ ਕਰਤੇ, ਡਬਲ ਇਹ ਮੋਟਰ ਸੈਂਟਰ ਲਾਇਆ ਜੀ, ਡਬਲ ਇਹ ਮੰਨ ਕੇ ਚਲੋ ਵੀ ਇਹਦੇ ਪੈਡਲ ਲਾਇਆ ਜੀ ਆਪਾਂ ਨੇ।
ਠੀਕ ਆ।
ਹਾਂਜੀ,
ਤੇ ਬਾਕੀ ਗੈਡ ਡਰਮ ਦੇ ਚਾਦਰ ਕਿਹੜੀ ਲਾਉਣੇ ਆਪਾਂ ਗੈਡ ਡਰਮ ਦੇ?
ਗਾਈਡਰਮ ਇਹਦਾ ਪੰਜ ਪਹਿਲੂ ਵਾਲਾ ਜੀ, ਪੰਜ ਪਹਿਲੂ ਵਾਲਾ ਗਾਈਡਰਮ ਆ ਜੀ ਇਹਦੇ।
ਪੰਜ ਪਹਿਲੂ ਵਾਲਾ। ਠੀਕ ਹੈ ਜੀ।
ਹਾਂਜੀ ਹਾਂ, ਗਾਈਡਰਮ ਪੰਜ ਪਹਿਲੂ ਵਾਲਾ ਜੀ।
ਤੇ ਆ ਚੱਕ ਲਈਏ ਆਪਾਂ।
ਹਾਂ, ਚੱਕ ਲੈਨੇ ਆ ਜੀ ਆਪਾਂ, ਇਹਨੂੰ ਖੋਲ ਲੈਨੇ ਆ ਜੀ, ਤੁਹਾਨੂੰ ਖੋਲ ਕੇ।
ਅੱਛਾ, ਆਟੋਮੈਟਿਕ ਲੌਕ ਲੱਗ ਜੇ ਨਾ।
ਆਟੋਮੈਟਿਕ ਲੌਕ ਲੱਗ ਜਾਂਦਾ ਜੀ ਇਹਨੂੰ।
ਠੀਕ ਆ।
ਹਾਂਜੀ,
ਤੇ ਪੰਜ ਪਹਿਲੂ ਵਾਲਾ ਪਾਤਾ।
ਪੰਜ ਪਹਿਲੂ ਵਾਲਾ ਪਾਤਾ। ਹਾਂਜੀ,
ਠੀਕ। ਇੱਕ ਆਪਣੇ ਇਹਦੇ ਜਿਹੜੇ ਐਲੀਵੇਟਰ ਦੀਆਂ ਚਾਦਰਾਂ ਨੇਗੀਆਂ ਇਹ?
ਇਹ ਵੀ ਇਹ ਰਲੇ ਆ ਸਟੀਲੀ ਦੇ ਇਹਦੇ ਵਿੱਚ ਜੀ। ਇਹਦੇ ਗਲ ਨੇ ਜਿਹੜੇ ਜੀ, ਆਹ ਗਲ ਇਹ ਵੀ ਸਟੀਲੀ ਨੇ ਜੀ, ਇਹਦੇ ਵਿੱਚ ਰਲੇ ਆ ਉਹ ਵੀ ਸਟੀਲੀ ਆ, ਜਿਹੜੇ ਢੱਕਣ ਨੇ ਇਹ ਵੀ ਸਟੀਲੀ ਨੇ ਜੀ।
ਠੀਕ ਆ, ਠੀਕ ਹੈ ਜੀ।
ਇਹ ਐਲੀਵੇਟਰ ਤੋਂ ਖੁੱਲਦੇ ਕਰਤੇ ਜੀ, ਜਿਵੇਂ ਬਾਹਰ ਸੋਇਆਬੀਨ ਦੇ ਵਿੱਚ combine ਚੱਲਦੀ ਹੈ ਜਦੋਂ, ਉਦੋਂ ਨਾ ਫਿਰ ਇਹ 'ਚ ਮਿੱਟੀ ਮੁੱਟੀ ਪੱਤੇ ਪੁੱਤੇ ਫਸ ਜਾਂਦੇ ਨੇ ਜੀ।
ਹਾਂਜੀ,
ਫਿਰ ਇਹ 'ਚ ਜਿਵੇਂ ਸਾਫ਼ ਕਰ ਲਓ, ਮਤਲਬ ਨਟ ਖੋਲਦਾ ਬੰਦਾ ਆਰਾਮ ਨਾਲ ਇਹ
ਠੀਕ ਹੈ ਜੀ। ਬਾ ਇੱਥੋਂ ਫੋਲਡ ਕਰਤੇ ਜਾਨੀ।
ਫੋਲਡ, ਹਾਂ ਫੋਲਡਿੰਗ ਕਰਤੀ ਜੀ, ਨਾਲ ਦੀ ਨਾਲ ਖੋਲ ਕੇ ਸਾਫ਼ ਹੋ ਜਾਂਦੇ ਨੇ ਜੀ। ਦੋਨੇ ਐਲੀਵੇਟਰ ਆ ਫੋਲਡਿੰਗ ਕਰਤੇ ਜੀ ਆਪਾਂ ਨੇ।
ਠੀਕ ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਆਜੋ ਇੱਧਰ ਆਪਣੇ ਇਹਦੀਆਂ ਸੀਪਾਂ ਕਿੰਨੀ ਲੰਬਾਈ ਵਾਲੀਆਂ ਕਰਤੀਆਂ ਹੁਣ?
ਇਹ ਸੀਪਾਂ ਦੀ ਆਪਾਂ ਨੇ ਇਹਦੀਆਂ ਨੱਬੇ ਇੰਚੀ ਨੇ ਜੀ।
ਠੀਕ ਆ।
ਹਾਂ, ਇਹ ਅੰਦਰਲੀ ਸੱਠ ਆ ਜੀ, ਤੀਹ ਆ ਜੀ ਪਿਛਲੀ।
ਉਹ ਅੰਦਰਲੀ ਕਿੰਨੀ ਹੈਗੀ? ਤੀਹ ਆ। ਹਾਂ, ਨੱਬੇ।
ਹਾਂ, ਨੱਬੇ ਕਰਤੀਆਂ ਜੀ।
ਹੁਣ ਤਾਂ ਬਹੁਤ ਜ਼ਿਆਦਾ ਕੋਈ ਦਾਣੇ ਦੀ ਸ਼ਿਕਾਇਤ ਤਾਂ ਹੁਣ ਹੋਣੀ ਕੀ ਆ।
ਹਾਂ, ਬਹੁਤ ਬਹੁਤ ਜੀ। ਹਾਂ, ਨਾ ਦਾਣੇ ਦੂਣੇ ਵਾਲੇ ਕੋਈ ਸ਼ਿਕਾਇਤ ਨਹੀਂ, ਖਤਮ ਹੀ ਹੋ ਗਈ ਜਮੇ ਜੀ, ਹੁਣ ਨਹੀਂ ਕੋਈ ਦਿੱਕਤ ਹੈਗੀ ਮੰਨ ਕੇ ਉਹਦੀ ਸ਼ਿਕਾਇਤ ਜੀ ਦਾਣੇ ਦੀ।
ਠੀਕ ਠੀਕ ਆ। ਤੇ ਸਟਾਰ ਵਾਕਰ ਪੰਜ ਹੈ।
ਸਟਾਫ ਅਗਰ ਪੰਜ ਇੱਕ ਨਾ ਆਹ ਜਿਹੜੀ ਦੇਖਣ ਵਾਲੀ ਗੱਲ ਆਹ ਨਾ ਹੈਵੀ ਕਰ ਦੇਖੋ, ਰਾਬੜ ਦੇਖੋ ਵੀ ਬਹੁਤ ਸਾਰੇ ਰਾਬੜਾ ਮਜ਼ਬੂਤ ਕਰਤੀਆਂ ਜੀ।
ਹਾਂਜੀ,
ਜਿਹੜੇ ਆ ਕੱਪ ਦੇ ਬੈਰਿੰਗ ਵਾਲੇ ਵੀ ਛੇ ਨੰਬਰ ਦੇ ਕਰ, ਛੇ ਨੰਬਰ ਦੇ ਕਰਤੇ ਆ, ਰਾਬੜਾ ਵੀ ਮਜ਼ਬੂਤ ਕਰਤੀ ਹੈ, ਵੀ ਮਰਦੀ ਨਹੀਂ ਜੀ ਰਾਬੜ ਇਹ।
ਠੀਕ ਹੈ। ਛੇ ਨੰਬਰ ਦੇ ਕਰਤੇ। ਠੀਕ ਆ,
ਹਾਂ, ਇਹ ਕਿਸ਼ਤੀਆਂ ਨਾਲ ਜਾਣੀ ਕਿ ਮਰਦੀ ਨਹੀਂ, ਸਾਰੀ ਜਿੰਨੀਆਂ ਰਾਬੜਾ ਕਿਸ਼ਤੀ ਨੂੰ ਸਾਰੀਆਂ ਵੱਡੀਆਂ ਕਰਤੀਆਂ, ਸਾਰੀ ਵੱਡੀ ਕਰਤੀਆਂ।
ਸਾਰੀਆਂ ਵੱਡੀਆਂ ਕਰਤੀਆਂ। ਠੀਕ ਠੀਕ। ਬੈਟਰੀਆਂ ਕਿਹੜੀ ਕੰਪਨੀ ਦੀਆਂ ਧਰ ਕੇ ਦਿੰਨੇ ਆਪਾਂ?
ਬੈਟਰੀਆਂ ਐਸ ਐਫ ਦੀਆਂ ਜੀ, ਕੰਪਨੀ ਦੀਆਂ ਜੀ।
ਠੀਕ ਆ ਜੀ।
ਹਾਂਜੀ, ਬੈਟਰੀਆਂ ਐਸ ਐਫ ਦੀਆਂ ਨੇ ਜੀ। ਇੱਕ ਨਾ ਜੀ ਹੋਰ ਤੁਹਾਨੂੰ ਮੈਂ ਦੱਸਦਾ, ਆਹ ਲਾਈਆਂ ਨੇ ਘੋੜੀਆਂ, ਇਹ ਚਾਰੇ ਲਾਈਆਂ ਨੇ ਵੀਰ ਜੀ, ਚਾਰ ਲਾ ਤੇ ਦੋ ਮੰਨ ਕੇ ਇੱਧਰ, ਦੋ ਇੱਧਰ, ਦੋ ਉੱਧਰ ਜੀ।
ਹਾਂਜੀ, ਠੀਕ ਆ। ਅੱਛਾ, ਚਾਰੇ ਲਾਤੀਆਂ। ਠੀਕ ਆ।
ਜਦੋਂ ਆਪਾਂ ਨੇ ਮੰਨ ਕੇ ਮਸ਼ੀਨ ਖੜਾਉਣੀ ਆ ਇਹ ਸੀਜ਼ਨ ਤੋਂ ਬਾਅਦ, ਇਹਨੂੰ ਲਾਓ ਜੀ ਘੋੜੀਆਂ ਤੇ, ਕੋਈ ਗੁੱਟਕੇ ਨਹੀਂ ਕੋਈ, ਬਸ ਉੱਪਰ ਉੱਠ ਖੜਦੇ ਜੀ ਮਸ਼ੀਨ।
ਹਾਂਜੀ, ਠੀਕ ਆ।
ਕੋਈ ਆਪਾਂ ਨੇ ਕੋਈ ਕੰਮ ਕਰਨਾ, ਆਪਾਂ ਇੱਥੇ ਗੁੱਟਕੇ ਦਿੰਦੇ ਫਿਰ ਬਸ ਘੋੜੀ ਦੇ ਕਾਬਲਾ ਪਾਓ ਜੇ ਕੰਮ, ਕੋਈ ਦਿੱਕਤ ਨਹੀਂ ਜੀ।
ਹਾਂਜੀ, ਵੀ ਕੋਈ ਦਿੱਕਤ ਨਹੀਂ ਕਿ ਜਿਵੇਂ ਅੱਗੇ ਟਾਇਰ ਖੋਲ ਲਿਆ ਆਪਾਂ, ਟਾਇਰ ਜਾਂ ਥੱਲੇ ਲਾਉਂਦੇ ਤੁਰੇ ਫਿਰਦੇ ਹੁੰਦੇ ਸੀਗੇ।
ਹਾਂ ਜੀ ਹਾਂ, ਹਾਂ ਜੀ ਹਾਂ ਜੀ ਹਾਂ ਜੀ ਹਾਂ, ਬਸ ਉਹ ਕੰਮ ਖਤਮ ਕਰਤਾ, ਜਾਣੀ ਕਿ ਸੌਖਾ ਕਰਤਾ ਜੀ ਹਰ ਇੱਕ ਪਾਸਿਓਂ।
ਠੀਕ ਆ।
ਹਾਂਜੀ
ਲਾਇਸੈਂਸਰ ਵੀ ਬਹੁਤ ਹੈਵੀ ਲਾਇਆ ਹੈ।
ਹਾਂ, ਸਲੈਂਸਰ ਹੈਵੀ ਲਾਇਆ ਜੀ।
ਠੀਕ ਆ।
ਹਾਂਜੀ, ਆਹ ਆਹ ਜੰਗਲਾ ਵੀ ਜਿਵੇਂ ਸਮਾਨ ਤੁਹਾਨੂੰ ਛੋਟਾ ਏਡਾ ਕੀ ਲੱਗਦਾ ਹੁੰਦਾ ਵੈਸੇ ਜੀ।
ਹਾਂਜੀ, ਇੰਨਾ ਕੀ ਲਾਉਂਦੇ ਸੀਗੇ।
ਹਾਂ, ਇਹ ਵੀ ਵੱਡਾ ਕਰਤਾ ਜੀ, ਜਿਵੇਂ ਆ ਪੈਰ ਪੂਰ ਧਰ ਕੇ ਚੜ੍ਹਨ ਨੂੰ ਤਾਂ। ਹਾਂ ਹਾਂ, ਇਹ ਵੀ ਚੀਜ਼ਾਂ ਜਾਣੀ ਕਿ ਸਾਰੀਆਂ ਜਾਣੀ ਹਰ ਇੱਕ ਚੀਜ਼ ਦੀ ਸੋਧ ਕਰੀ ਆ ਜੀ।
ਠੀਕ ਹੈ ਜੀ। ਆਹ ਅਰਥ ਕਰੰਟ ਕੱਟਦਾ ਕਰਤਾ ਇੱਥੋਂ, ਜਿਵੇਂ ਅੱਗੇ ਰਾਤ ਨੂੰ ਆਪਾਂ ਤਾਰ ਜੀ ਖੋਲ ਕੇ ਪੈਨੇ ਆ।
ਹਾਂ ਜੀ ਹਾਂ, ਇਹ ਕੱਟਦਾ ਕਰਤਾ ਜੀ। ਹਾਂ ਜੀ, ਆਟੋਮੈਟਿਕ ਹੀ ਕਰਤਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੋਰ ਬਲੋਰ ਦੀ ਚਾਦਰ ਇਹਦੇ?
ਬਲੋਰ ਵੀ ਪਹਿਲਾਂ ਨਾਲੋਂ ਵੱਡਾ ਕਰਿਆ ਜਿਹਦੀ ਬਾਰਾਂ ਵਾਢੇ ਵੀ, ਤੇ ਬਲੋਰ ਵੱਡਾ ਕਰਤਾ ਜੀ। ਹਾਂ ਜੀ ਹਾਂ, ਵੱਡਾ ਕਰਤਾ ਜੀ ਇਹਦਾ।
ਠੀਕ ਹੈ ਜੀ। ਇਹ ਵੀ ਜਿੱਥੇ ਜ਼ਿਆਦਾ ਘਸਣ ਵਾਲੀਆਂ ਚੀਜ਼ਾਂ ਨੇ ਉਹ ਸਾਰੀ ਸਟੀਲੀ ਚਾਦਰ।
ਸਾਰੀ ਸਟੀਲ ਹੀ ਕਰਤੀਆਂ ਜੀ।
ਠੀਕ ਹੈ ਜੀ।
ਜਿਵੇਂ ਮੰਨ ਕੇ ਬਾਰਾਂ ਬਾਡੀ ਹੋ ਗਈ ਜੀ, ਫੀਡਰ ਹੋ ਗਿਆ ਜੀ, ਕਾਟਰਬਾਲ ਦੀ ਚਾਦਰ ਹੋ ਗਈ, ਐਲੀਵੇਟਰ ਹੋ ਗਿਆ, ਜਿਹੜੀ ਘਸਾਈ ਵਾਲੇ ਮੂਹਰੇ ਫੀਡਰ ਦੀ ਪਲੇਟ ਹੋ ਗਈ ਜੀ, ਇਹ ਸਾਰੀ ਸਟੀਲ ਹੀ ਕਰਤੀ।
ਹਾਂ ਹਾਂਜੀ। ਤੇ ਉੱਪਰ ਕੈਬਨ ਕੂਬਨ ਵੀ ਖੁੱਲਾ ਕਰਿਆਗਾ।
ਕੈਬਨ ਖੁੱਲਾ ਕਰਿਆ ਜੀ।
ਇਹ ਗਗਨ?
ਇਹ ਰਸਤੇ ਬਸ ਸਟੀਅਰਿੰਗ ਕਰਤਾ ਜੀ ਇਹਦਾ।
ਠੀਕ ਆ।
ਹਾਂਜੀ ਹਾਂ, ਇਹਨੂੰ ਜਿੰਨਾ ਮਰਜ਼ੀ ਇੱਥੇ ਜਿਹੋ ਜਿਹਾ ਮਨ ਡਰਾਈਵਰ ਆ ਉੱਥੋਂ ਖਿੱਚ ਕੇ ਇਹਨੂੰ ਉਹਨਾਂ ਕਰ ਸਕਦੇ ਨੇੜੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਬ੍ਰੇਕ ਵੀ ਕੱਲਾ ਕੱਲਾ ਲੱਗਦਾ?
ਹਾਂ, ਕੱਲਾ ਕੱਲਾ ਬ੍ਰੇਕ ਲੱਗਦਾ ਜੀ ਇਹਦੇ।
ਠੀਕ ਆ।
ਹਾਂਜੀ ਹਾਂ, ਜਿਹੜੀ ਲਾਈਟ ਆਪਾਂ ਲਾਉਣੇ ਆ, ਦੇਖੋ ਜੀ, ਆ ਤੁਸੀਂ ਪੜ੍ਹੇ ਲਿਖੇ ਹੋ ਵੀਰ ਜੀ, ਆ ਦੇਖੋ ਕੀ ਲਿਖਿਆ, ਹੈਲਾ ਲਿਖਿਆ ਹੋਇਆ ਜੀ।
ਹਾਂਜੀ। ਹੈਲਾ।
ਸਾਰੀ ਕੰਪਨੀ ਦੀ ਲਾਈਟ ਲੱਗ ਗਈ A to Z।
ਠੀਕ ਹੈ ਜੀ।
ਹਾਂ, ਕੋਈ ਮੰਨ ਕੇ ਉਹ ਨਹੀਂ ਹੈਗਾ ਜੀ, ਸਾਰੀ ਲਾਈਟ ਜਿੰਨੀ ਵੀ ਲਾਈਟ ਸਾਰੀ ਹੈਲਾ ਦੀ ਲਾ ਕੇ ਦੋ।
ਠੀਕ। ਰੂਟਸ ਦੀਆਂ ਸੁੱਚਾਂ ਸਾਰੀਆਂ ਵਧੀਆ ਚ।
ਰੂਟਸ ਦੇ ਸਾਰੇ ਸੁੱਚਾਂ ਵਧੀਆ ਕੁਆਲਿਟੀ ਦੀਆਂ ਜੀ।
ਅੱਛਾ, ਹੁਣ ਇੱਕ ਡੈਕ ਲਾ ਕੇ ਦੇਣ ਲੱਗ।
ਡੈਕ ਲਾ ਕੇ ਦੇਣ ਲੱਗੇ। ਹਾਂ ਜੀ ਹਾਂ, ਡੈਕ ਹਰ ਇੱਕ ਨੂੰ ਬੰਦੇ ਨੂੰ ਵੀ ਲਾ ਕੇ ਹੀ ਦਿੰਦੇ ਆ ਜੀ।
ਠੀਕ ਹੈ ਜੀ। ਤੇ ਸੀਸਾ ਇੱਕ ਹੀ ਆ ਇਹਦੇ?
ਹਾਂ, ਸੀਸਾ ਇੱਕ ਹੀ ਆ ਜੀ ਇਹਦੇ।
ਦੂਜੇ ਦਾ ਉਹ ਇੱਧਰ ਨਹੀਂ ਲਾਇਆ?
ਇੱਧਰ ਨਹੀਂ ਲਾਇਆ ਜੀ। ਹਾਂ, ਕਿਉਂ ਜੇ ਬੰਦ ਹੋਵੇ ਟੈਂਕ ਫੇਰ ਤਾਂ ਉਹ ਲਾਉਂਦੇ ਆ, ਤੇ ਵੈਸੇ ਲੋੜ ਨਹੀਂ ਪੈਂਦੀ ਜੀ, ਇਹਦੇ ਲਈ ਬੰਦਾ ਦੇਖ ਲੈਂਦਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਵਧੀਆ ਜੀ।
ਆਹ ਪਾਣੀ ਵਾਲਾ ਵਾਟਰ ਕੂਲਰ ਵੀ ਲਾਇਆ ਜੀ ਆਪਾਂ ਨੇ। ਇਹ ਇਹ ਵੈਸੇ ਤਾਂ ਇੱਥੇ ਟੂਲ ਤੇ ਨਹੀਂ ਪਾਣੀ ਪੂਣੀ ਪੈ ਕੇ ਗਲੀ ਜਾਂਦਾ, ਥੱਲੇ ਕਰਤਾ ਜੀ, ਹੁਣ ਪਾਣੀ ਥੱਲੇ ਡਿੱਗਦਾ ਹੋ ਗਿਆ ਜੀ।
ਠੀਕ ਹੈ ਜੀ। ਇੱਧਰ ਸਾਈਡ ਤੇ ਡੁੱਲ ਜਾਂਦਾ।
ਹਾਂਜੀ, ਸਾਈਡ ਤੇ ਡੁੱਲ ਜਾਂਦਾ ਜੀ ਪਾਣੀ।
ਨਹੀਂ, ਇੱਥੋਂ ਆਮ ਖਾਸ ਆਪਾਂ ਦੇਖਿਆ ਗਾਲੀ ਜਾਂਦਾ ਗਾ।
ਹਾਂਜੀ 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 ਹਾਂ, ਉਹਦੇ ਬਾਰੇ।
ਗਗਨ, ਜਿਵੇਂ ਹੁਣ ਮਸ਼ੀਨਾਂ ਤਿਆਰ ਖੜੀਆਂ ਨੇ ਆਪਣੇ ਕੋਲੇ, ਤੇ ਇਹਦੀ ਕਰੀਮ ਕਰਤੀ ਰੀਲ, ਇਹਦੀ ਲਾਲ ਕਰਤੀ ਏ।
ਹਾਂਜੀ। ਹਾਂ, ਇਹ ਆਏ ਆ ਵੀਰ ਜੀ, ਜਿਵੇਂ ਨਾ ਇਹ ਬੰਦਿਆਂ ਕੋਲੇ ਆਪਣੀਆਂ ਪਹਿਲਾਂ ਆਲਰੇਡੀ ਪੰਜ ਛੇ ਕੰਬਾਈਨਾਂ ਚੱਲ ਰਹੀਆਂ ਨੇ, ਉਹਨਾਂ ਕੋਲੇ ਸਾਰੇ ਕਰੀਮ ਰੰਗ ਦੇ ਵਿੱਚ ਨੇ ਜੀ।
ਠੀਕ ਆ। ਠੀਕ ਹੈ ਜੀ।
ਇਹ ਕਹਿੰਦੇ ਵੀ ਸਾਨੂੰ ਡਿਮਾਂਡ ਦੇ ਵਿੱਚ ਕਰੀਮ ਕਲਰ ਕਰਕੇ ਦਿਓ ਜੀ।
ਠੀਕ ਆ।
ਹਾਂਜੀ ਹਾਂ, ਇਹ ਫਿਰ ਜਿਹੜੇ ਮੰਨ ਕੇ ਜਿੰਨੀ ਆਲਰੇਡੀ ਰੰਗ ਆਪਾਂ ਲਾਲ ਕਰਦੇ ਆ ਜਿਹੜਾ ਕਰਦੇ ਆ ਆਮ ਜਿਹੜਾ, ਹਾਂ ਰੂਟੀਨ ਦੇ ਵਿੱਚ ਇਹ ਲਾਲ ਕਲਰ ਕਰਦੇ ਆ ਜੀ, ਇਹ ਸਿਰਫ ਡਿਮਾਂਡ ਦੀ ਹੀ ਕਰਦੇ ਆ ਜੀ।
ਹਾਂ, ਰੂਟੀਨ 'ਚ। ਠੀਕ ਠੀਕ ਆ।
ਹਾਂਜੀ ਹਾਂ।
ਤੇ ਸਾਨੂੰ ਫੋਰ ਐਸ ਇੰਜਣ ਦਿਖਾਓਗੇ?
ਹਾਂ, ਬੀ ਐਸ ਫੋਰ ਇੰਜਨ ਆਪਣਾ ਆਹ ਮਸ਼ੀਨ ਤੇ ਖੜਾ ਜੀ।
ਠੀਕ ਹੈ ਜੀ।
ਹਾਂ, ਧਰਿਆ ਹੋਇਆ ਜੀ ਬੀ ਐਸ ਫੋਰ ਇੰਜਨ।
ਠੀਕ ਹੈ ਜੀ। ਇਹਦੀ ਕੀਮਤ ਦਾ ਕਿੰਨਾ ਕੁ ਫਰਕ ਹੈਗਾ?
ਇਹ ਸਵਾ ਕੁ ਅੱਠ ਲੱਖ ਰੁਪਏ ਦਾ ਇੰਜਨ ਆ ਜੀ।
ਇੰਜਣ ਕੱਲਾ?
ਇੰਜਨ ਇੰਜਨ ਹਾਂ ਜੀ, ਕੱਲਾ ਜੀ। ਬਹੁਤ ਵਧੀਆ ਇੰਜਨ ਆ ਜੀ ਇਹ ਵੀ, ਕੋਈ ਇਹਦੇ ਵਿੱਚ ਉਹ ਨਹੀਂ।
ਠੀਕ ਹੈ। ਠੀਕ ਆ।
ਹਾਂ ਜੀ, ਇਹ ਬੀ ਐਸ ਫੋਰ ਇੰਜਨ ਆ ਜੀ।
ਠੀਕ ਹੈ ਜੀ।
ਹਾਂ, ਇਹ ਆਪਾਂ ਨੇ ਵੀਰੇ ਦੇਖੋ ਆਹ ਸਾਰਾ ਉੱਪਰੋਂ ਆਹ ਕਵਰ ਕਰਤਾ ਜੀ ਆਪਾਂ ਨੇ, ਜਿਵੇਂ ਆਹ ਸਲੈਂਸਰ ਕੋਈ ਡੱਕਾ ਨਹੀਂ, ਕੁਛ ਨਹੀਂ, ਮੰਨ ਕੇ ਕੱਲਾ ਕਰਦਾ ਕਰਦਾ ਜਾਊਗਾ ਜੀ, ਮੰਨ ਕੇ ਕੋਈ ਹੋਰ ਚੀਜ਼ ਨਹੀਂ ਡਿੱਗਦੀ ਜੀ।
ਹਾਂਜੀ। ਹਾਂਜੀ।
ਜਿਵੇਂ ਬੰਦਾ ਕਹਿੰਦਾ ਇਹ ਆਹ ਇੰਜੈਕਟਰ ਨੇ ਜੀ ਆਪਣੇ ਜਿਹੜੇ ਆਹ ਨੇ, ਇਹ ਵੀ ਕਵਰ ਕਰਤੇ ਜੀ ਸਾਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਯਾਨੀ ਕੋਈ ਸਮੱਸਿਆ ਨਹੀਂ ਜੀ। ਜਿਹੜੀ ਫਿਟਿੰਗ ਹੈ ਇਹਦੀ ਪੂਰੀ ਪ੍ਰੋਪਰ ਟਾਈ ਕਲਿੱਪ ਲਾ ਕੇ ਜੀ, ਸਾਰੀ ਪ੍ਰੋਪਰ ਫਿਟਿੰਗ ਕਰੀ ਹੈ ਜੀ।
ਠੀਕ। ਹਾਂਜੀ। ਠੀਕ ਹੈ ਜੀ।
ਇਹ ਇਹਦੀ ਯੂਰੀਆ ਵਾਲੀ ਟੈਂਕੀ ਹੈ ਜੀ, ਇਹ ਇਹ ਵੀ ਕਵਰ ਕਰੀਏ ਜੀ ਉੱਪਰੋਂ।
ਟੈਂਕੀ ਕਰਤੀ। ਠੀਕ ਹੈ ਜੀ। ਇਹ ਇਹ ਗਗਨ, ਜਿਹੜਾ ਯੂਰੀਆ ਹੈ, ਇਹ ਕਿੰਨੀ ਕਿੰਨੇ ਡੀਜ਼ਲ ਮਗਰ ਪੈਂਦਾ ਗਾ?
ਹਾਂ, ਇਹ ਵੀ ਉੱਪਰੋਂ ਕਵਰ ਕਰੀਏ ਜੀ। ਇਹ ਚਾਰ ਸੌ ਲੀਟਰ ਦੇ ਮਗਰ ਮੰਨ ਕੇ ਵੀਹ ਕੁ ਲੀਟਰ ਪੈ ਜਾਂਦਾ ਜੀ।
ਵੀਹ ਲੀਟਰ।
ਹਾਂਜੀ, ਚਾਰ ਸੌ ਲੀਟਰ ਡੀਜ਼ਲ ਦੀ ਖਪਤ ਜਦੋਂ ਹੋ ਜਾਂਦੀ ਹੈ ਨਾ ਜੀ, ਫਿਰ ਇੱਕ ਵੀਹ ਕੁ ਲੀਟਰ ਦੀ।
ਠੀਕ। ਕਿ ਕਿੰਨੇ ਕੁ ਦੀ ਹੈ ਇਹ ਵੀਹ ਲੀਟਰ ਦੀ ਟੈਂ ਉਹ?
ਇਹ ਮੇਰੇ ਖਿਆਲ ਵੀ ਵੀਹ ਕੁ ਲੀਟਰ ਦੀ ਇੱਕ ਹਜ਼ਾਰ ਪੰਜਾਹ ਕੁ ਰੁਪਏ ਦੀ ਹੈ ਜੀ।
ਠੀਕ, ਥੋੜ੍ਹੀ ਆ ਫਿਰ ਤਾਂ।
ਹਾਂ ਜੀ ਹਾਂ, ਹਾਂਜੀ ਹਾਂ।
ਠੀਕ ਆ। ਤੇ ਇਹਦੀ ਖਿਚਾਈ ਕਿਵੇਂ ਇੰਜਣ ਦੀ?
ਖਿੱਚਿਆ ਜੀ ਬਹੁਤ ਵਧੀਆ ਜੀ, ਰਿਸਪੌਂਸ ਬਹੁਤ ਵਧੀਆ ਇਹਦਾ ਇੰਜਣ ਦਾ ਜੀ, ਬਹੁਤ ਵਧੀਆ ਇੰਜਣ ਹੈ ਜੀ।
ਠੀਕ ਆ।
ਹਾਂਜੀ, ਆਪਾਂ ਤਾਂ ਬਹੁਤ ਇਹ ਮ- ਮੰਨ ਕੇ ਇੰਜਣ ਧਰਤੇ ਜੀ।
ਇਹ ਕ ਇਹ ਕਿੰਨੇ ਹਾਰਸ ਪਾਵਰ ਦਾ ਹੋ ਗਿਆ? ਜਿਵੇਂ ਪਹਿਲਾਂ ਵਾਲੇ ਇੱਕ ਸੌ ਦਸ ਹੁੰਦੇ ਸੀਗੇ ਜਾਂ ਇੱਕ ਸੌ ਦੋ ਹੁੰਦੇ ਸੀਗੇ।
ਇਹ ਇੱਕ ਸੌ ਸੈਂਤੀ ਹਾਰਸ ਪਾਵਰ ਦਾ ਜੀ।
ਇੱਕ ਸੌ ਸੈਂਤੀ ਹਾਰਸ ਪਾਵਰ ਦਾ।
ਹਾਂਜੀ, ਸੈਂਤੀ ਹਾਰਸ ਪਾਵਰ ਦਾ ਜੀ।
ਠੀਕ ਆ।
ਹਾਂਜੀ।
ਫਿਰ ਇਹਦਾ ਖਰਚਾ ਵਧਿਆ ਕਿ ਘਟਿਆ?
ਇਹਦਾ ਖਰਚਾ ਨਹੀਂ, ਖਰਚਾ ਬਰਾਬਰ ਹੈ ਜੀ ਇਹਦਾ।
ਠੀਕ ਆ।
ਹਾਂ, ਜਦੋਂ ਕੋਈ ਵੀ ਚੀਜ਼ ਆ ਅੰਡਰ ਲੋਡ ਚੱਲੂਗੀ ਜੀ, ਉਹਦਾ ਖਰਚਾ ਆਟੋਮੈਟਿਕ ਹੀ ਤੁਹਾਨੂੰ ਪਤਾ ਵੀ ਘੱਟ ਹੋਊਗਾ ਜੀ।
ਠੀਕ ਆ।
ਹਾਂਜੀ।
ਲੋਕਾਂ ਨੂੰ ਜਾਣੀ ਪਹਿਲਾਂ ਐ ਹੁੰਦਾ ਜਦੋਂ ਨਵੇਂ ਦੀ ਚੀਜ਼ ਆਵੇ ਹਨਾ, ਜਦੋਂ
ਦੇਖੋ ਜੀ, ਪਹਿਲਾਂ ਜ਼ੀਰੋ ਟੂ ਆਏ ਸੀ, ਫਿਰ ਚਿੱਟਾ ਟਰਬੋ ਆਇਆ, ਉਹਨਾਂ ਨੇ ਪਸੰਦ ਨਹੀਂ ਕਰਿਆ ਲੋਕਾਂ ਨੇ। ਫਿਰ ਉਸ ਤੋਂ ਬਾਅਦ ਆਪਣਾ ਵੀ ਲਾਲ ਹਿਨੋ ਇੰਜਨ ਆਇਆ, ਉਹਨੂੰ ਵੀ ਲੋਕ ਕਹਿੰਦੇ ਵੀ ਛੋਟਾ ਜਿਹਾ ਇੰਜਨ ਇੱਕ ਸੌ ਇੱਕ ਹਾਰਸ ਪਾਵਰ ਦਾ, ਵੀ ਇਹ ਵੀ ਨਹੀਂ ਕਾਮਯਾਬ ਹੋਣਾ।
ਲਾਲ ਹਿੰਦ ਦਾ। ਹਾਂਜੀ।
ਅੱਜ ਹਰ ਇੱਕ ਬੰਦਾ ਕਹਿੰਦਾ ਵੀ ਲਾਲ ਹਿਨੋ ਇੰਜਨ ਮਿਲੇ ਜੀ, ਲਾਲ ਹਿਨੋ ਇੰਜਨ ਮਿਲੇ ਜੀ।
ਠੀਕ ਆ।
ਪਰ ਜਦੋਂ ਇਹ ਇੰਜਨ ਬੀ ਐਸ ਸਿਕਸ ਆਉਣਾ, ਜਦੋਂ ਇੰਜਨ, ਇਹਦੀ ਪੂਰੀ ਫੁੱਲ ਡਿਮਾਂਡ ਹੋਣੀ ਹੈ ਇੰਜਨ ਦੀ।
ਡਿਮਾਂਡ ਹੋ ਜਾਣੀ ਹੈਗੀ।
ਹਾਂ, ਪੂਰੀ ਫੁੱਲ ਡਿਮਾਂਡ ਹੋ ਜਾਣੀ ਹੈ ਜੀ।
ਠੀਕ ਆ। ਵੀ ਗਗਨ ਸਿਸਟਮ ਵਧੀਆ ਕਰਤਾ ਹਨਾ।
ਹਾਂ, ਇਹ ਵੀ ਵਧੀਆ ਕਰਤਾ, ਵਿੱਚ ਪੈਂਦਾ ਕਰਤਾ ਜੀ ਕਟਰ ਵੱਲ ਦੇ, ਇਹ ਵੀ ਬਹੁਤ ਵਧੀਆ ਹੈਵੀ ਲਾਇਆ ਜੀ।
ਠੀਕ ਠੀਕ ਆ।
ਹਾਂ ਜੀ ਹਾਂ, ਹਾਂ ਪਾ ਸਕਦਾ ਜੀ ਬੜੇ ਬੜੇ ਆਰਾਮ ਨਾਲ।
ਵੀ ਕੱਲ ਨੂੰ ਇਕੱਲਾ ਬੰਦਾ ਹੋਵੇ ਕਟਰ ਪਾ ਸਕਦਾ, ਜਿਵੇਂ ਅੱਗੇ ਕਿਤੇ ਮੰਨ ਲਓ ਜੈਕ ਜਾਂ ਥੱਲੇ ਚੱਕਣਾ ਪੈਂਦਾ ਸੀ ਕਿਤੇ ਤਾਂ।
ਹਾਂਜੀ ਹਾਂਜੀ ਹਾਂਜੀ, ਤਾਂ ਹਾਂ ਜੀ, ਇਹ ਪਾ ਸਕਦਾ ਜੀ ਬੰਦਾ।
ਹਾਂ, ਠੀਕ।
ਆਹ ਵੀ ਟਾਕੀ ਵੀ ਇਹਦੀ ਵੱਡੀ ਕਰਤੀ ਜੀ।
ਇਹ ਵੀ ਵੱਡੀ ਕਰਤੀ।
ਹਾਂ, ਕੁੰਡੇ ਲਾ ਤੇ ਵੀ ਵੱਡੀ ਕਰਤੀ ਜੀ ਟਾਕੀ।
ਠੀਕ ਹੈ ਜੀ।
ਹਾਂਜੀ।
ਗਗਨ, ਇਹਦੀ ਵੀ ਸਟੀਲੀ ਚਾਦਰੀ ਕਰਤੀ ਸਾਰੇ ਦੀ?
ਇਹਦੀ ਵੀ ਸਟੀਲੀ ਚਾਦਰ ਕਰਤੀ ਜੀ।
ਸਾਰੇ ਦੀ।
ਹਾਂਜੀ ਹਾਂ, ਸਟੀਲੀ ਚਾਦਰ ਕਰਤੀ ਜੀ। ਪਰੌਂਗਾ ਇਹਦੀਆਂ ਮੰਨ ਕੇ ਵੀ ਉਹ ਵੀ ਮੰਨ ਕੇ ਵੀ ਉਹ ਨਹੀਂ ਕਿ ਜੇ ਮਾਲ ਪਾੜ ਪਾੜ ਕੇ ਲੈ ਕੇ ਜਾਣਗੇ ਜੀ, ਇਕੱਠਾ ਨਹੀਂ ਲੈ ਕੇ ਜਾਂਦੇ, ਥੱਬਾ ਨਹੀਂ ਬਣਾਉਂਦੀਆਂ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਗਗਨ ਇਹਦਾ ਔਗਰ ਸੋਲਾਂ ਇੰਚੀ ਹੈ?
ਸੋਲਾਂ ਇੰਚੀ ਔਗਰ ਹੈ ਜੀ ਇਹਦਾ।
ਠੀਕ ਹੈ। ਪਹਿਲਾਂ ਵਿੱਚ ਅਠਾਰਾਂ ਨੂੰ ਪਾਉਣੇ।
ਹਾਂਜੀ ਹਾਂ, ਵਿੱਚ ਅਠਾਰਾਂ ਪਾਈ ਜਾਂਦੇ ਨੇ ਜੀ, ਜਾਣੀ ਕਿ ਸੋਲਾਂ ਡਿਮਾਂਡ ਤਕਰੀਬਨ ਜ਼ਿਆਦਾਤਰ ਆਪਣੇ ਜਿਹੜੇ ਗਾਹਕ ਨੇ ਸੋਲਾਂ ਇੰਚੀ ਦੀ ਡਿਮਾਂਡ ਹੋ ਰਹੀ ਹੈ ਜੀ।
ਠੀਕ ਹੈ। ਗਗਨ, ਇੱਕ ਆਹ ਪੈਪ ਪਹਿਲਾਂ ਨਹੀਂ ਕਿਸੇ ਦੇ ਹੋਰ ਲੱਗਿਆ ਦੇਖਿਆ, ਇਹ ਇਹਦਾ ਕੀ ਕਾਰਨ?
ਹਾਂਜੀ। ਇਹ ਪੈ ਪੂਰੇ ਮਾਲ ਨਹੀਂ ਵੀਰ ਜੀ ਲਿਪਟਦਾ ਜੀ। ਇਹਦੇ ਨਾਲ ਜਿਵੇਂ ਆ ਦੇਖੋ, ਆ ਬਾਲ ਖੜਾ ਨਾ ਜਮਾ ਸਹੀ ਖੜਾ ਇਹ, ਜਦੋਂ ਇੱਥੋਂ ਮਾਲ ਜਾਂਦਾ ਨਾਲ ਥੱਲੇ ਬੰਦਾ, ਨਾਲ ਹੀ ਬਾਲ ਇੱਧਰ ਲੈ ਜਾਂਦਾ, ਨਹੀਂ ਫਿਰ ਇੱਧਰ ਹਾਂ ਬੈਰਿੰਗ ਬੂਰਿੰਗ ਨੂੰ ਇਹਨੂੰ ਮਾਲ ਲਿਪਟ ਜਾਂਦੇ ਨੇ ਜਾ ਕੇ ਜੀ, ਬੁੱਝਾ ਨਹੀਂ।
ਠੀਕ ਹੈ ਜੀ। ਹਾਂਜੀ। ਜਿਹੜਾ ਉਹ ਠੀਕ ਹੈ ਜੀ।
ਆਹ ਦੇਖੋ, ਜਿਵੇਂ ਉਰੇ ਖੜ ਕੇ ਸਿੱਧਾ ਹੁੰਦਾ ਸੀ ਪਹਿਲਾਂ ਇਹ ਜੀ, ਉਰੇ ਗਲ ਜਾਂਦਾ ਸੀਗਾ ਜੀ।
ਹਾਂਜੀ।
ਹੁਣ ਜਾਣੀ ਉਰੇ ਮਾਲ ਨਹੀਂ ਖੜਦਾ, ਇਹ ਗਲਦਾ ਵੀ ਨਹੀਂ ਹੈਗਾ ਜੀ।
ਠੀਕ ਆ।
ਕਾਟਰ ਨੂੰ ਮੋਟਰ ਲਾਉਣੇ ਆ ਜੀ ਆਪਾਂ।
ਠੀਕ ਆ।
ਇੱਕ ਹੋਰ ਦੇਖੋ ਵੀ ਤੁਸੀਂ ਹਰ ਇੱਕ ਜਿੰਨੇ ਵੀ combine ਹੋਊਗੀ ਜਾਂ ਉਹ ਵੀ ਹਰੇਕ ਨੂੰ ਗਰੀਸ ਪਾਈਪ ਲੱਗਿਆ ਹੋਇਆ, ਕੱਲਾ ਬੰਦਾ ਗਰੀਸ ਮਾਰੀ ਜਾਂਦਾ ਜੀ ਮਸ਼ੀਨ ਨੂੰ, ਕੱਲਾ ਬੰਦਾ ਜੀ, ਹਰ ਇੱਕ ਬੈਰਿੰਗ ਨੂੰ ਜੀ।
ਪਾਈਪ ਲੱਗਿਆ ਹੋਇਆ ਗਾ। ਠੀਕ ਆ। ਆ ਦੋ ਜਣਿਆਂ ਦੀ ਜ਼ਰੂਰਤ ਹੀ ਨਹੀਂ ਪੈਂਦੀ।
ਹਾਂ, ਮੋਟਰ ਹਰ ਇੱਕ ਹਰ ਇੱਕ ਕਟਰ ਦੇ ਮੋਟਰ ਲਾ ਕੇ ਦਿੰਦੇ ਆ ਜੀ।
ਠੀਕ ਆ।
ਹਾਂਜੀ, ਹਰ ਇੱਕ ਕਟਰ ਤੇ ਜੀ।
ਚਲੋ ਭਾਈ, ਅੱਜ ਆਪਣੇ ਗਾਹਕ ਵੀ ਆਏ ਨੇ ਮਸ਼ੀਨਾਂ ਲੈਣ।
ਹਾਂਜੀ ਹਾਂ, ਗਾਹਕ ਵੀ ਆਏ ਨੇ, ਤੁਹਾਨੂੰ ਉਹਨਾਂ ਨਾਲ ਹੀ ਮਿਲਾਉਣੇ ਆ ਜੀ।
ਚਲੋ ਕਰਦੇ ਆਂ, ਜਾਣੀਆਂ ਨੇਗੀਆਂ।
ਹਾਂ, ਇਹ ਸਾਰੀਆਂ ਮਸ਼ੀਨਾਂ 'ਚ ਜਾਣੀਆਂ ਨੇ ਜੀ।
ਠੀਕ ਠੀਕ ਹੈ ਜੀ।
ਹਾਂ, ਜਾਣੀਆਂ ਨੇ ਜੀ ਅੱਜ। ਹਾਂਜੀ।
ਕੀ ਹਾਲ ਹੈ ਵੀਰ? ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ, ਐਨ ਵਧੀਆ।
ਅੱਜ ਆਪਾਂ ਮਸ਼ੀਨ ਲੈਣ ਆਏ ਆ, ਕਿਹੜੀ ਖੜੀ ਹੈ ਜੀ?
ਹਾਂ ਜੀ ਹਾਂ, ਹਾਂ ਹਾਂ
ਆਹ ਤਿਆਰ ਹੋ ਰਹੀ ਹੈ ਜੀ। ਪਹਿਲਾਂ ਵੀ ਆਪਣੇ ਕੋਲੇ ਜੀ?
ਹਾਂ ਜੀ ਹਾਂ।
ਠੀਕ ਹੈ।
ਆਪਾਂ ਨਾ ਇਹਨਾਂ ਤੋਂ ਦੋ ਹਜ਼ਾਰ ਛੇ ਤੋਂ ਆਪਾਂ ਮਸ਼ੀਨਾਂ ਲੈਂਦੇ ਹਾਂ।
ਇਹ ਜੱਸੀ ਵਾਲੀਆਂ ਮਸ਼ੀਨਾਂ। ਠੀਕ ਆ। ਚੱਲਣ ਨੂੰ ਕਿਵੇਂ ਨੇ ਮਸ਼ੀਨਾਂ?
ਟੌਪ ਹੈ ਜੀ, ਇੱਕ ਨੰਬਰ।
ਇੱਕ ਨੰਬਰ ਆ ਜੀ।
ਹਾਂ,
ਠੀਕ ਆ। ਜਿਵੇਂ ਕੱਲ ਨੂੰ ਕੋਈ ਕੰਪਲੇਂਟ ਆ ਜੇ ਤੇ ਮਗਰ?
ਇਹਦੇ ਚ ਵੀਰ ਜੀ ਕੋਈ ਕੰਪਲੇਂਟ ਨਾ ਆ ਹੀ ਨਹੀਂ ਸਕਦੀ, ਇਹ ਗਰੰਟੀ ਦਿੰਦੇ ਹਾਂ ਅਸੀਂ।
ਠੀਕ ਆ। ਠੀਕ ਆ ਜੀ।
ਦੋ ਹਜ਼ਾਰ ਛੇ ਤੋਂ ਮਤਲਬ ਕਿ ਇਹਨਾਂ ਦੀਆਂ ਕੰਪੈਨਾਂ ਚਲਾ ਰਹੇ ਹਾਂ, ਜਦੋਂ ਦੋ ਹਜ਼ਾਰ ਛੇ ਚ ਕੰਮ ਚਾਲੂ ਕੀਤਾ ਸੀ ਉਦੋਂ, ਹਾਂ ਪਹਿਲੇ ਦਿਨ ਤੋਂ ਹੀ।
ਠੀਕ ਆ। ਪਹਿਲੇ ਦਿਨ ਤੋਂ ਜੁੜੇ ਹੋ ਤੁਸੀਂ ਨਾਲ? ਠੀਕ ਆ ਜੀ।
ਹਾਂ ਜੀ।
ਚਲੋ ਵਧੀਆ ਜੀ। ਤੇ
ਆਪਾਂ ਨੇ ਮਤਲਬ ਕਿ ਇਹਦੇ ਚ ਕੋਈ ਕੰਪਲੇਂਟ ਨਹੀਂ ਇਹੋ ਜਿਹੀ।
ਠੀਕ ਹੈ ਜੀ।
ਸੈਨਿਕ ਦਾ ਗੇਅਰ ਏ, ਸੈਨਿਕ ਦੀਆਂ ਡੈਕਸ਼ਨਾਂ ਨੇ, ਗੇਅਰ ਬਕਸਾ ਸਾਰਾ ਸੈਨਿਕ ਦਾ ਹੈ।
ਹਾਂਜੀ। ਠੀਕ।
ਥੱਲੇ ਸਟੀਲ ਦੀ ਚਾਦਰ ਲੱਗੀ ਹੋਈ ਜੀ ਇਹਦੇ।
ਹਾਂਜੀ।
ਆਪਣੇ ਮਤਲਬ ਕਿ ਮੰਨ ਲਓ ਵੀ ਜਿਵੇਂ ਸੋਇਆਬੀਨ 'ਚ ਆਪਾਂ ਚਲਾਉਂਦੇ ਹਾਂ, ਬਹੁਤ ਜ਼ਿਆਦਾ ਐਲੀਵੇਟਰਾਂ ਦੀ ਚੋਕ ਹੋਣ ਦੀ ਸ਼ਿਕਾਇਤ ਆਉਂਦੀ ਹੈ, ਵੇਖੋ ਉਹ ਸ਼ਿਕਾਇਤ ਨਹੀਂ ਆਵੇਗੀ, ਕਿਉਂਕਿ ਇਹਦੇ 'ਚ ਥੱਲੇ ਇੱਥੇ ਵੀ ਸਟੀਲ ਦੀ ਚਾਦਰ ਹੈ, ਐਲੀਵੇਟਰਾਂ 'ਚ ਸਟੀਲ ਦੀ ਹੈ, ਜਿਹੜੀਆਂ ਰੇਲਾਂ ਨੇ ਸਟੀਲ ਦੀਆਂ ਨੇ।
ਹਾਂਜੀ ਹਾਂਜੀ। ਕੈ ਐਲੀਵੇਟਰ ਵੀ, ਹਾਂਜੀ। ਠੀਕ ਹੈ ਜੀ।
ਹਾਂ ਜੀ,
ਚਲੋ, ਜਾਣੀ ਚੱਲਣ ਨੂੰ ਪੂਰੀ ਵਧੀਆ।
ਪੂਰੀ ਪੂਰੀ ਟੌਪ ਹੈ ਜੀ, ਇੱਕ ਨੰਬਰ।
ਠੀਕ ਹੈ ਬ੍ਰਦਰ, ਕੀ ਹਾਲ ਆ ਵੀਰੇ?
ਓਕੇ।
ਹੋਰ ਠੀਕ ਠਾਕ ਹੋ?
ਵੀਰੇ ਬਹੁਤ ਵਧੀਆ, ਤੁਸੀਂ ਸੁਣਾਓ? ਠੀਕ ਠਾਕ ਵੀਰੇ, ਵਧੀਆ ਨਾ।
ਠੀਕ ਹੈ ਜੀ। ਅੱਜ ਕੰਪਨੀ 'ਚ ਕਿਵੇਂ ਫਿਰਦੇ ਹੋ ਜੀ?
combine ਲੈਣ ਆਏ ਸੀ ਵੀਰੇ।
ਠੀਕ ਆ। ਤਿਆਰ ਹੋ ਰਹੀ ਹੈਗੀ?
ਨਹੀਂ, ਤਿਆਰ ਖੜੀ ਆ ਵੀਰੇ ਪਿੱਛੇ।
ਅੱਛਾ, ਪਿਛਲੇ ਪਾਸੇ ਜਿਹੜੀ, ਅੱਛਾ, ਲਾਲ ਸਟਿੱਕਰਾਂ ਵਾਲੀ ਹੈ।
ਹਾਂ, ਉਹ ਲਾਲ ਸਟਿੱਕਰ ਵਾਲੀ ਆ ਆਪਣੀ। ਹਾਂ, ਉਹ ਮਸ਼ੀਨ ਖੜੀ ਆ ਪਿੱਛੇ।
ਠੀਕ ਆ। ਇਹ ਜਿਹੜੀ ਕਾਲੇ ਸਟਿੱਕਰ ਲਾ ਕੇ ਦਿੰਦੇ ਨੇ ਫਿਰ ਇਹ ਤੇ ਕਰੀ?
ਇਹ ਚੋਇਸ ਆ ਵੀਰੇ ਡੁੱਡੀ ਬੰਦੇ ਦੀ ਨਾ, ਜਿਹੜਾ ਬੰਦਾ ਅਗਲੇ ਦੇ ਕੋਲੇ ਕਈ ਵਾਰ ਕਿਸੇ ਕੋਲੇ ਪਹਿਲਾਂ ਹੁੰਦੀ ਆ, ਜਿਵੇਂ ਚਿੱਟੀ ਛੱਤ ਚਿੱਟੇ ਸਟਿੱਕਰ ਵਾਲੀ ਹੁੰਦੀ ਆ, ਅਗਲਾ ਕਹਿੰਦਾ ਇੱਕੋ ਜਿਹੀ ਹੋ ਜਾਣਗੇ ਦੋਏ।
ਹਾਂਜੀ। ਠੀਕ ਠੀਕ ਹੈ ਜੀ।
ਪਹਿਲਾਂ ਚਿੱਟੀ ਲਾਉਂਦੇ ਸੀਗੇ
ਕਿੰਨਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੁੜਿਆ ਨੂੰ ਜੀ
ਆਪਾਂ ਵੀਰੇ? ਦੋ ਹਜ਼ਾਰ ਇੱਕੀ ਨਵੀਂ ਮਸ਼ੀਨ ਲੈ ਗਏ ਸੀ ਪਹਿਲਾਂ।
ਇਹਨਾਂ ਤੋਂ?
ਹਾਂ ਹਾਂ, ਉਹ ਮਸ਼ੀਨ ਬਹੁਤ ਵਧੀਆ ਚੱਲੀ ਆਪਣੇ ਕੋਲੇ।
ਠੀਕ ਹੈ ਜੀ। ਠੀਕ, ਹੁਣ ਕਾਏ ਨੇ ਆਪਣੇ ਕੋਲੇ ਜੀ?
ਆਪਣੀਆਂ ਪੰਜ ਸੀ ਵੀਰੇ ਐਤਕੀ।
ਠੀਕ ਆ।
ਹਾਂ, ਦੋ ਲੈ ਗਏ ਵੀਰੇ, ਤਿੰਨ ਰਹਿੰਦੀਆਂ ਨੇ।
ਹੁਣ ਮਿਲ ਗਈਆਂ ਸਾਰੀਆਂ, ਟਾਈਮ ਸਿਰ ਦਿੱਤੀਆਂ ਨੇ? ਠੀਕ ਆ।
ਹੂੰ
ਜਾਣੀ ਜਿੱਦਣ ਦਾ ਟਾਈਮ ਦਿੰਦੇ ਨੇ ਦੇ ਦਿੰਦੇ ਨੇ ਉਦਣ?
ਟਾਈਮ ਤੋਂ ਪਹਿਲਾਂ ਵੀਰੇ, ਇੱਕ ਦਿਨ ਪਹਿਲਾਂ ਫੋਨ ਕਰ ਦਿੰਦੇ ਨੇ, ਤਾਂ ਸਗੋਂ ਆਪ ਨੂੰ ਐ ਹੁੰਦਾ ਵੀ ਆਪਾਂ ਕੱਲ੍ਹ ਨੂੰ ਲੈ ਕੇ ਜਾਣੀ ਹੈ।
ਹਾਂਜੀ।
ਇਹ ਕਹਿੰਦੇ ਨੇ ਅੱਜ ਲੈ ਕੇ ਜਾਓ, ਸਾਡੇ ਕੋਲ ਖੜਾਉਣ ਨੂੰ ਤਾਂ ਨਹੀਂ।
ਨਹੀਂ ਠੀਕ ਆ, ਵਧੀਆ ਨੇ ਵੀਰ ਹੋਣੀ ਆ ਹਨਾ।
ਹਾਂ, ਇਹ ਇੱਕ ਦਿਨ ਪਹਿਲਾਂ ਫੋਨ ਕਰ ਦਿੰਦੇ ਨੇ।
ਠੀਕ ਆ। ਇਹ ਵੀ ਬੰਦਾ ਨਾਲ ਆ ਜੀ ਤੁਹਾਡੇ?
ਹੂੰ ਹਾਂ, ਇਹ ਵੀ ਆਪਣਾ ਭਤੀਜਾ ਜੀ।
ਠੀਕ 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 ਆ। ਹੋਰ ਵਧੀਆ ਕੰਪਨੀ ਦਾ ਰੂਲ ਰਾਲ ਪੂਰੇ?
ਹੋਰ ਹੋਰ ਵੀਰੇ ਬਹੁਤ ਬਹੁਤ ਵਧੀਆ ਵੀਰੇ, ਕਹਿੰਦਾ ਕੁਆਲਿਟੀ ਪੱਖੋਂ ਬਹੁਤ ਵਧੀਆ ਨਾ ਕੰਮ, ਮਤਲਬ ਵੀ ਹਰੇਕ ਚੀਜ਼ ਹੀ ਮੰਨ ਲਾ ਵੀ ਚੈਨਾਂ ਤੋਂ ਲੈ ਕੇ ਬੈਲਟਾਂ ਤੋਂ ਲੈ ਕੇ ਬੰਦਾ ਕਿਸੇ ਕੰਮ 'ਚ ਕਿਰਤ ਕਰਦੇ ਨੇ ਕੰਪਨੀ ਵਾਲੇ ਸਾਰੀ।
ਹਾਂਜੀ। ਆਹ ਦੇਖਿਆ ਹੁਣ ਆਪਾਂ।
ਇਹ ਨਾ ਟਾਇਰਾਂ ਤੋਂ ਲੈ ਕੇ ਕੁੱਲ ਚੀਜ਼ ਹੀ ਮੰਨ ਲਓ ਵੀ ਸਿਰਾ ਹੀ ਆ ਕੰਮ।
ਠੀਕ ਹੈ ਜੀ। ਵਧੀਆ ਜੀ, ਹਰੇਕ ਚੀਜ਼ ਵਧੀਆ ਪਾਉਣੀ ਆ।
ਬੈਰਿੰਗਾਂ, ਗਰਾਰੀਆਂ, ਹਾਂ, ਹਰੇਕ ਹੀ ਮਤਲਬ ਸੈਨਿਕ ਦੀ ਗਰਾਰੀ ਹੈ, ਡਾਇਮੰਡ ਦੀ ਚੈਨ ਆ, ਪੈਂਥਰ ਦੀ ਬੈਲਟ ਆ, ਵੀ ਸਿਰੇ ਹੀ ਕਹਿ ਸਕਦੇ ਆਪਾਂ ਹਰੇਕ ਚੀਜ਼ 'ਚ, ਟਾਇਰਾਂ 'ਚ ਵੀ।
ਠੀਕ ਹੈ ਜੀ। ਠੀਕ ਠੀਕ ਸਹੀ, ਹਾਂ। ਨਹੀਂ ਠੀਕ ਆ। ਦੇਖੀਏ ਵੀ ਆਪਾਂ ਨੂੰ ਹੁਣ ਮੈਂ ਵੀ ਮਸ਼ੀਨਾਂ ਹੀ ਚਲਾਉਣ ਮਸ਼ੀਨਾਂ ਚਲਾਉਣਾ, ਲੋਹਾ ਲੱਗੇ ਦਾ ਵੀ ਪਤਾ ਲੱਗ ਜਾਂਦਾ ਹਨਾ।
ਹਾਂ, ਕਿਰਤ ਵਾਲੀ ਗੱਲ ਨਹੀਂ। ਬਾਕੀ ਬੰਦੇ ਵਧੀਆ ਨੇ, ਬਾਅਦ 'ਚ ਵੀ ਵੀਰੇ, ਬਾਅਦ 'ਚ ਵੀ ਬਹੁਤ ਫਰਕ ਹੈ। ਨਹੀਂ, ਬਹੁਤ ਵਧੀਆ ਲੋਹਾ ਵੀ ਵਧੀਆ ਲੱਗਿਆ। ਬਾਕੀ ਹਰੇਕ ਚੀਜ਼ ਦੇ ਵਿੱਚ ਮੰਨ ਲਓ ਆਏ ਚੀਜ਼ ਨੇ ਨਾ ਕੁਛ ਨਾ ਕੁਛ ਹੋਰ ਕਰਨੀ ਹੁੰਦੀ ਹੈ।
ਕਰਨੀ ਹੈ। ਠੀਕ ਹੈ ਜੀ।
ਹਾਂ, ਹਰੇਕ ਚੀਜ਼ 'ਚ ਮਤਲਬ ਫਰਕ ਹੋਊ ਮਸ਼ੀਨ ਦਾ।
ਠੀਕ ਹੈ। ਚਲ
ਜਿਹੜੀਆਂ ਹੁਣ ਆਉਣਗੀਆਂ ਇਹ ਤੋਂ ਬਾਅਦ ਚ ਮੰਨ ਲਾ ਵੀ ਅਗਲੇ ਅਗਲੇ ਸੀਜ਼ਨ ਉਹਨਾਂ 'ਚ ਹੋਰ ਫਰਕ ਹੋਊ ਕੋਈ ਨਾ ਕੋਈ।
ਉਹਨਾਂ 'ਚ ਹੋਰ ਫਰਕ ਬਾਤ।
ਹਰੇਕ ਚੀਜ਼ ਨੇ ਮਤਲਬ ਤਬਦੀਲੀ ਕਰਦੇ ਨੇ ਕੋਈ ਨਾ ਕੋਈ।
ਠੀਕ ਹੈ। ਠੀਕ ਹੈ ਗਿਆਨੀ ਵੀਰੇ, ਜਾਣਕਾਰੀ ਦੇਣ ਲਈ ਧੰਨਵਾਦ।
ਠੀਕ ਹੈ ਵੀਰੇ।
ਦਿਖਾਉਣਾ ਕਿਵੇਂ ਤਿਆਰ ਹੁੰਦੀਆਂ ਨੇ ਮਸ਼ੀਨਾਂ ਹਨਾ ਜੀ। ਤੇ ਬਾਕੀ ਕੋਈ ਪੰਜ ਪਾਈ ਖੜਾ, ਕੋਈ ਸੱਤ ਪਾਈ ਖੜਾ, ਇੱਥੋਂ ਪਤਾ ਲੱਗਦਾ ਵੀ ਮਸ਼ੀਨਾਂ ਕਿੰਨੀਆਂ ਦੇਣੀਆਂ ਨੇ, ਕਿੰਨੀਆਂ ਦੇ ਚੁੱਕੇ। ਐਕਟੀ ਗਗਨ ਕਿੰਨੀ ਬੁੱਕ ਹੈ ਮਸ਼ੀਨ?
ਮਸ਼ੀਨਾਂ ਬਹੱਤਰ ਨੇ ਵੀਰੇ।
ਬਹੱਤਰ।
ਹਾਂਜੀ, ਬਹੱਤਰ ਮਸ਼ੀਨਾਂ ਨੇ।
ਠੀਕ ਹੈ ਜੀ। ਕਿੰਨੀਆਂ ਕਿੰਨੀਆਂ ਦੇ ਚੁੱਕੇ?
ਹਾਂਜੀ, ਮਸ਼ੀਨਾਂ ਪਚਵੰਜਾ ਬਾਗੀਆਂ ਵੀਰੇ ਜੀ।
ਫਿਰ ਤਾਂ ਬਸ ਠੀਕ ਰਹਿ ਗਈਆਂ, ਖਿੱਚ ਲਿਆ ਕੰਮ।
ਹਾਂ ਹਾਂ ਜੀ ਹਾਂ, ਪਚਵੰਜਾ ਬਾਗੀਆਂ, ਬਾਕੀ ਮਸ਼ੀਨਾਂ ਤਿਆਰ ਨੇ ਜੀ।
ਠੀਕ ਹੈ ਜੀ।
ਹਾਂ ਜੀ ਹਾਂ।
ਤੇ ਇੱਥੇ ਤਾਂ ਜਾਨੀ ਫਿਟਿੰਗ ਉਰੇ ਕਰੀ ਜਾਂਦੇ ਹੋ?
ਹਾਂ, ਫਿਟਿੰਗ ਇੱਥੇ ਹੋ ਜਾਂਦੀ ਹੈ ਜਦੋਂ ਮਗਰ ਬਾਡੇ ਪਏ ਨੇ, ਮੂਹਰੇ ਫਿਟਿੰਗ ਚੱਲੀ ਜਾਂਦਾ ਜੀ ਕੰਮ।
ਠੀਕ ਹੈ ਜੀ।
ਸਮਾਨ ਸਾਰਾ ਤਕਰੀਬਨ ਤਿਆਰ ਹੀ ਪਿਆ ਜੀ ਮਸ਼ੀਨਾਂ ਦਾ ਸਾਰੀਆਂ ਦਾ।
ਇਹ ਮੰਨ ਲਓ
ਇਹ ਸਾਡੇ ਫੋਰਮੈਨ ਜੀ ਨੇ, ਦੇਖੋ ਜੀ ਆਪ ਲੱਗੇ ਹੋਏ ਨੇ, ਇਹ ਜੱਸੀ ਨੇ ਜੀ, ਇਹ ਜਿਹੜੇ ਆਪਣੇ ਆਪ ਬਜ਼ੁਰਗ ਜੀ ਕੰਮ ਲੱਗੇ ਨੇ, ਆਪ ਕੰਮ ਕਰਦੇ ਨੇ ਜੀ।
ਠੀਕ ਹੈ ਜੀ।
ਇੱਕੋ ਦੇਖੋ ਸਾਰਾ ਹਰ ਇੱਕ ਕੰਮ ਵੀ ਆਪ ਕਰਦੇ ਨੇ ਜੀ ਇਹ।
ਹਾਂਜੀ, ਨਹੀਂ ਠੀਕ ਆ,
ਹਰੇਕ ਮਸ਼ੀਨ ਦੇ ਇੱਕ ਕੰਮ ਨਾਲ ਲੱਗਦੇ ਨੇ ਜੀ, ਨਾਲ ਲਾ ਕੇ ਕਰਾਉਂਦੇ ਨੇ ਜੀ ਕੰਮ।
ਨਾਲ ਲਾ ਕੇ ਕਰਦੇ ਨੇ। ਠੀਕ ਠੀਕ ਆ,
ਹਾਂ, ਇਹ ਨਹੀਂ ਹੈਗਾ ਜੀ ਵੀ ਉਸੇ ਦਫ਼ਤਰ 'ਚ ਬਹਿ ਕੇ ਏਸੀ 'ਚ ਬਹਿ ਕੇ ਨਹੀਂ ਬਣਾਉਂਦੇ ਜੀ, ਕਿ ਪਹਿਲਾਂ ਆਪ ਨਾਲ ਲਾ ਕੇ ਬਣਾਉਂਦੇ ਨੇ ਜੀ।
ਠੀਕ ਠੀਕ ਆ। ਕੈ ਦਿਨਾਂ 'ਚ ਮਸ਼ੀਨ ਕੱਢਦੇ ਨੇ ਉਹ
ਮੰਨ ਕੇ ਚਲੋ ਵੀ ਜੇ ਜਮੇ ਥੱਲੋਂ ਮਸ਼ੀਨ ਚੱਕਦੇ ਹੋਏ ਤੀਜੇ ਦਿਨ ਮਸ਼ੀਨ ਆ ਬਾਹਰ ਜੀ, ਰੰਗ ਕਰਕੇ ਜੀ।
ਬਾਹਰ? ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ ਹਾਂ,
ਯਾਨੀ ਸਾਰਾ ਸਮਾਨ ਉਰੇ ਅੰਦਰ ਹੀ ਤਿਆਰ ਹੁੰਦਾ,
ਅੰਦਰ ਅੰਦਰ ਹੀ ਤਿਆਰ ਹੁੰਦਾ ਜੀ। ਸਟਾਫ ਸਟੂਫ ਆਕਰ ਬੈੱਡ ਕਿਤੇ ਸਾਰਾ ਕੁਝ ਆਪਣੇ ਅੰਦਰ ਹੀ ਤਿਆਰ ਹੁੰਦਾ ਜੀ, ਨਾ ਨਾ ਬਾਹਰੋਂ ਨਹੀਂ ਲੈ ਕੇ ਆਉਂਦਾ ਜੀ।
ਕਿਤੋਂ ਬਾਹਰੋਂ ਨਹੀਂ ਲੈ ਕੇ ਆਉਣਾ ਕੁਛ। ਠੀਕ ਆ,
ਹਾਂ ਜੀ ਹਾਂ, ਆਹ ਦੇਖੋ ਸਪੇਅਰ ਪਾਰਟ ਬਣਿਆ ਪਿਆ ਵੀਰ ਜੀ ਸਾਰਾ।
ਹਾਂਜੀ ਹਾਂ।
ਹਾਂ ਜੀ ਹਾਂ, ਰੈਡੀ ਪਿਆ ਜੀ ਸਾਰਾ ਕੰਮ।
ਇਹ ਇਹ ਕਿਸ਼ਤੀਆਂ ਵੀ ਵੱਡੀਆਂ ਕਰਤੀਆਂ ਅੱਗੇ ਨਾਲੋਂ।
ਹਾਂ ਜੀ ਹਾਂ, ਇਸ ਤੇ ਵੱਡੀਆਂ ਕਰਤੀਆਂ ਜੀ।
ਠੀਕ ਆ। ਆ ਵਿੱਚ ਤਾਂ ਗਗਨ ਦੇਖਿਆਗਾ, ਸਟਾਫ ਆਕਰ ਕਿਤੋਂ ਲੈ ਲਏ ਤੇ ਕਿਸ਼ਤੀਆਂ ਕਿੱਥੋਂ ਲੈ ਲਈਆਂ ਹਨਾ,
ਹਾਂ ਜੀ ਹਾਂ ਜੀ ਹਾਂ ਜੀ, ਬਿਲਕੁਲ ਜੀ, ਸਾਰਾ ਸਮਾਨ ਅੰਦਰ ਹੀ ਬਣਦਾ ਜੀ।
ਸਾਰਾ ਕੁਛ ਇੱਥੇ ਹੀ ਤਿਆਰ ਹੁੰਦਾ।
ਹਾਂ ਜੀ,
ਇਹ ਆਪਣੀ ਕੰਪਨੀ ਕਦੋਂ ਤੋਂ ਲੱਗੀ ਆ ਮਸ਼ੀਨਾਂ ਬਣਾਉਣਾ?
ਇਹ ਦੋ ਹਜ਼ਾਰ ਪੰਜ ਤੋਂ ਲੱਗਿਆ ਜੀ, ਪੰਜ ਤੋਂ।
ਦੋ ਹਜ਼ਾਰ ਪੰਜ ਤੋਂ।
ਹਾਂ ਜੀ ਹਾਂ ਜੀ,
ਠੀਕ ਹੈ ਜੀ। ਉਧਰ ਮੰਨ ਰੰਗ ਤੇ ਚੱਲੀ ਜਾਂਦੀ,
ਉਹ ਰੰਗ, ਹਾਂ ਜੀ, ਰੰਗ ਤੇ ਕਰਦੇ ਨੇ, ਜਿੱਥੇ ਕਾਟਰ ਬਣਦੇ ਨੇ ਜੀ।
ਇੱਧਰ ਕਾਟਰ ਕੱਲੇ ਕਾਟਰੀ।
ਹਾਂ, ਇੱਥੇ ਇਕੱਲੇ ਕਾਟਰੇ ਬਣਦੇ ਨੇ ਜੀ।
ਠੀਕ ਹੈ ਜੀ।
ਹਾਂ ਜੀ ਹਾਂ, ਹਾਂ ਜੀ, ਰੰਗ ਦਿਖਾ ਦਿਓ ਜੀ।
ਦਿਖਾਈਏ ਆਪਾਂ ਰੰਗ
ਆ ਜਿਹੜੀ ਆਪਣੇ ਤੁਹਾਨੂੰ ਸਟੀਲ ਦੀ ਚਾਦਰ ਵਾਲੀ ਗੱਲ ਕਰੀ ਸੀ, ਆਹ ਦੇਖੋ, ਆਹ ਚਿੱਟੀ ਚਾਦਰ ਲੱਗੀ ਆ।
ਇਹਦੀ ਉਹ ਲੱਗੀ ਵੀ ਹੈਗੀ ਵੀ ਗੱਲਾਂ ਨਹੀਂ ਕਰਦੇ ਵੀ ਵਿੱਚ ਵਿੱਚ ਤਾਂ ਰੰਗ ਕਰਕੇ ਬਾਅਦ ਚ ਕਹਿੰਦੇ ਨੇ ਸਾਡੇ ਸਟੀਲ ਦੀ ਚਾਦਰ ਲੱਗੀ ਵੀ ਆ।
ਹਾਂ ਹਾਂ, ਲੱਗੀ ਵੀ ਜੀ ਜੀ, ਗੱਲਾਂ ਨਹੀਂ। ਹਾਂ ਜੀ, ਆਹ ਦੇਖੋ, ਹਾਂ ਜੀ ਹਾਂ, ਆਹ ਲੱਗੀ ਵੀ, ਹਾਂ ਜੀ ਹਾਂ,
ਆਹ ਸਟੀਲ ਦੀ ਚਾਦਰ ਸਾਰੀ।
ਹਾਂ ਲੱਗੀ ਵੀ ਹੈ, ਆਹ ਸਟੀਲੀ ਚਾਦਰ ਲੱਗੀ ਵੀ ਹੈ ਜੀ।
ਠੀਕ ਹੈ ਜੀ।
ਹਾਂ ਜੀ ਹਾਂ,
ਆ ਵਿੱਚ ਹੁਣ ਜਦੋਂ ਰੰਗ ਕਰਿਆਗਾ ਫਿਰ ਤਾਂ ਕੀ ਪਤਾ ਲੱਗਣਾ, ਸਬੂਤ ਆ ਹੁਣ ਵੀ ਹੈ ਨਾ।
ਹਾਂ ਜੀ ਹਾਂ, ਹਾਂ ਜੀ, ਸਬੂਤ ਆ ਜੀ। ਹਾਂ ਜੀ ਹਾਂ ਜੀ, ਜਿਹੜੀ ਇਹਦੀ ਫੀਡਰ ਦੇ ਫੱਟੇ ਵੀ ਆ ਪਾਉਣੇ ਨੇ, ਛੋਟੀ ਫੱਟੀ ਚਾਰ ਚੈਨਾ ਪਾਉਣੇ ਆ, ਮੱਕੀ ਤੇ ਮਸ਼ੀਨ ਚੱਲਦੀ ਆ ਜੀ।
ਠੀਕ ਹੈ ਜੀ। ਹਾਂਜੀ,
ਉਹ ਫੱਟੀ ਮੰਨ ਕੇ ਕਿ ਟੁੱਟਣ ਦੀ ਸ਼ਿਕਾਇਤ ਆ, ਤਿੰਨ ਫੱਟੀਆਂ ਵਾਲੀ ਹੁੰਦੀ ਆ, ਟੁੱਟਦੀ ਨਹੀਂ ਹੈਗੀ ਜੀ।
ਠੀਕ ਹੈ ਜੀ।
ਹਾਂ,
ਤੇ ਮੱਕੀ ਵਾਲੇ ਕਟਰ ਵੀ ਬਣਾਉਂਦੇ ਹੋਵੋਗੇ?
ਨਹੀਂ, ਮੱਕੀ ਵਾਲੇ ਕਾਟੇ ਇਸ ਵਾਰ ਸਲਾਹ ਜੀ ਬਣਾਉਣ ਦੀ, ਮੈਂ ਬਣਾਏ ਨਹੀਂ ਹੈਗੇ ਜੀ, ਪਹਿਲਾਂ ਬਣਾਏ ਤੇ ਪਿੱਛੇ ਇਸ ਵਾਰ ਨਹੀਂ ਬਣਾਏ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਸ ਵਾਰ ਸਲਾਹ ਦੇਖਾਂ, ਬਣਾ ਕੇ ਦੇਖਾਂਗੇ ਜੀ।
ਗਗਨ, ਅੱਛਾ ਰੰਗ ਆਪਣੇ ਇੱਥੇ ਹੋਈ ਜਾਂਦੀ।
ਹਾਂ, ਰੰਗ ਉਰੇ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ, ਸਾਰੀ ਮਸ਼ੀਨ ਖੁੱਲ ਕੇ ਜੀ, ਖੁੱਲ ਕੇ ਸਾਰੀ ਕਵਰ ਕਰਕੇ ਜੀ, ਜਿਵੇਂ ਜੈਕਾ ਜੁੱਕਾ ਤੇ ਰੰਗ ਪਾਇਆ ਜਾਂਦਾ ਜੀ।
ਹਾਂਜੀ, ਠੀਕ ਹੈ ਜੀ।
ਆਹ ਦੇਖੋ ਸਾਰੀ ਟੇਪ ਕਰੀ ਵੀ ਆ ਜੀ।
ਹਾਂਜੀ,
ਠੀਕ ਆ ਜੀ ਗੱਲ। ਆ ਜਿਵੇਂ ਡੈਕਸ ਆ ਇਹਨਾਂ ਦੇ ਆਪਣੇ ਡਿਸਕਾਂ ਤੇ ਰੰਗ, ਸਾਰੀ ਟੇਪ ਬੈਲਟ ਸਾਰੀ ਕੱਲੀ ਕੱਲੀ ਮੰਨ ਕੇ ਜਿੰਨਾ ਕੁ ਵੀ ਬਚਾਅ ਹੁੰਦਾ ਰੰਗ ਤੋਂ ਉਹਨਾਂ ਕਰਦੇ ਆ ਜੀ, ਕਰਦੇ ਆ ਜੀ ਉਹਨਾਂ ਜਿੰਨਾ ਤੋਂ ਵੱਧ ਤੋਂ ਵੱਧ ਹੁੰਦਾ ਜੀ।
ਟੋਟ ਟੋਟ ਕਰਦੇ ਹੋ ਜੀ। ਠੀਕ ਹੈ ਜੀ।
ਹਾਂਜੀ ਹਾਂ,
ਤੇ
ਠੀਕ ਹੈ ਜੀ ਗੱਲ। ਉਹ ਸਲੈਂਸਰ ਸਲੂੰਸਰ ਸਾਰਾ ਜਾਣੀ ਕਿ ਜਿੰਨਾ ਕਿ ਬਚਾਅ ਹੁੰਦਾ ਕਰਦੇ।
ਬਸ ਉਹਨੂੰ ਕਵਰ ਕਰਕੇ ਫੇਰ ਕਰਦੇ ਹੋ।
ਹਾਂ, ਫੇਰ ਕਰਦੇ ਆ ਜੀ, ਫੇਰ ਕਰਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਟਾਇਰ ਕਿਹੜੀ ਕੰਪਨੀ ਦੇ ਲਾਉਣੇ ਗਗਨ ਫਿਰ?
ਟਾਇਰ ਜੀ ਗਾਹਕ ਦੀ ਡਿਮਾਂਡ ਤੇ ਆ ਜੀ, ਲੇਕਿਨ ਅਸੀਂ ਇਹਦਾ ਚੁਆਇਸ ਅਗਲ ਬੀਕੇਟੀ ਤੇ ਐਮਆਰਐਫ ਦੀ ਦਿੰਦੇ ਆ ਜੀ।
ਅੱਛਾ, ਜਿਹੜਾ ਕਹਿ। ਠੀਕ ਹੈ ਜੀ।
ਹਾਂਜੀ,
ਅੱਛਾ, ਬੀ ਕੇ ਟੀ ਤੇ ਠੀਕ ਆ,
ਬੀ ਕੇ ਟੀ ਦੇ ਐਮ ਆਰ ਐਫ ਜੀ। ਹਾਂ, ਯਾਨੀ ਜ਼ਿਆਦਾਤਰ ਡਿਮਾਂਡ ਬੀ ਕੇ ਟੀ ਤੇ ਐਮ ਆਰ ਐਫ ਦੀ ਉਹ ਮੰਗਦੇ ਨੇ, ਉਹੀ ਦਿੰਦੇ ਆ ਜੀ।
ਠੀਕ ਆ ਜੀ।
ਹਾਂਜੀ ਹਾਂ,
ਆ ਫੀਡਰ ਦੀਆਂ ਸਾਫਟਾਂ ਆ ਗਈਆਂ ਵਿਚਾਲ ਦੀਆਂ।
ਫੀਡਰ ਦੀਆਂ ਸਾਬਟਾਂ, ਹਾਂਜੀ, ਗਰਾਰੀਆਂ ਸਾਬਟਾਂ ਜੀ।
ਇਹ ਸਾਫਟ ਵੀ ਆਪਾਂ ਅੰਦਰ ਹੀ ਤਿਆਰ ਕਰਦੇ ਆ ਕਿ?
ਨਹੀਂ, ਇਹ ਬਾਜ਼ਾਰ ਚੋਂ ਲੈਂਦੇ ਆ ਜੀ।
ਠੀਕ ਆ।
ਹਾਂਜੀ
ਆਹ ਜਿਹੜੀ ਫੈਕਟਰੀ ਵੱਖਰੀ ਆ ਹਨਾ।
ਹਾਂਜੀ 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 ਹਾਂਜੀ
ਆਹ ਦੇਖ ਲਓ, ਆਹ ਵੀ ਚਾਦਰ ਸਟੀਲੀ
ਹਾਂਜੀ ਹਾਂ।
ਆਹ ਸਾਰੀ ਮਿਹਨਤ ਕਰਦੇ ਨੇ। ਹਰਦੀਪ, ਆਪਣੀਆਂ ਕਹਿ ਰਹਿੰਦੀਆਂ ਨੇ ਮਸ਼ੀਨਾਂ?
ਆਪਣੀਆਂ ਵੀਰੇ ਦੋ ਕੁ ਮਸ਼ੀਨਾਂ ਰਹਿ ਗਈਆਂ ਜੀ।
ਠੀਕ ਆ,
ਹਾਂ, ਬਾਕੀ ਮਸ਼ੀਨਾਂ ਆਪਣੀਆਂ ਚੱਲ ਗਈਆਂ, ਦੋ ਤਿੰਨ ਮਸ਼ੀਨਾਂ।
ਠੀਕ ਆ। ਤੈਨੂੰ ਕਿੰਨਾ ਤੈਨੂੰ ਕਿੰਨਾ ਟਾਈਮ ਹੋ ਗਿਆ ਇਨ ਫੈਕਟਰੀ 'ਚ ਜੁੜੇ ਨੂੰ ਨਾਲ?
ਆਪਾਂ ਫੈਕਟਰੀ 'ਚ ਆਪਾਂ ਵੀਰੇ ਦੋ ਹਜ਼ਾਰ ਅਠਾਰਾਂ ਤੋਂ ਜੁੜੇ ਹੋਏ ਆ ਜੀ।
ਠੀਕ ਹੈ ਜੀ।
ਬਾਕੀ ਪਿਛਲੇ ਸੀਜ਼ਨ ਤੋਂ ਆ ਆਪਣਾ ਭਰਾ ਗਾ ਗਗਨ, ਇਹਨੇ ਆਪਣੀ ਬਹੁਤ ਹੈਲਪ ਕਰੀ ਆ।
ਗਗਨ, ਹਾਂਜੀ। ਠੀਕ ਹੈ ਜੀ।
ਇਹਨੇ ਸਾਨੂੰ ਜਾਣੀ ਜਿੱਦਾਂ ਸਾਨੂੰ ਕਹਿ ਦਿੰਦਾ ਗਾ ਵੀ ਮਸ਼ੀਨ ਤੁਹਾਡੀ ਤਿਆਰ ਖੜੀ ਆ, ਲੈ ਜਾਓ, ਆਪਾਂ ਉਸ ਤਰੀਕੇ ਨਾਲ ਮੰਨ ਇਹਦੇ ਨਾਲ ਭਾਈਆਂ ਵਾਂਗੂ ਵਰਤਦੇ ਆ।
ਹਾਂਜੀ। ਠੀਕ ਹੈ ਜੀ।
ਹੁਣ ਇਹਨੇ ਆਪਾਂ ਨੂੰ ਇਸ ਵਾਰ ਵੀ ਜਦੋਂ ਵੀ ਆਪਾਂ ਨੂੰ ਕਹਿ ਦਿੰਦਾ, ਆਪਾਂ ਕਦੇ ਦੀ ਗੱਲ ਮੰਨ ਲਓ ਉਹ ਨਹੀਂ ਕੀਤੀ ਵੀ ਅਸੀਂ ਲੈਣੀ ਨਹੀਂ।
ਠੀਕ ਆ, ਠੀਕ ਹੈ ਜੀ।
ਸਾਨੂੰ ਇਹ ਮੰਨ ਕੇ ਚਲੋ ਵੀ ਧੱਕੇ ਨਾਲ ਵੀ ਮਸ਼ੀਨ ਦੇ ਦਿੰਦਾ ਤਾਂ ਵੀ ਅਸੀਂ ਮੰਨ ਲਓ ਇਹਦੀ ਸਵੀਕਾਰ ਕਰਦੇ ਹਾਂ, ਕਿਉਂਕਿ ਤੁਹਾਡਾ ਵੀ ਪੁਰਾਣਾ ਆ।
ਜੋਰ ਆ ਪੁਰਾਣਾ ਆੜੀ ਆਪਣਾ ਹੈ।
ਬਾਕੀ ਮਸ਼ੀਨ ਕੁਆਲਿਟੀ ਬਹੁਤ ਵਧੀਆ ਹੈਗੀ।
ਕੁਆਲਿਟੀ ਦੱਸੀ ਜਾਂਦੀ ਆ।
ਹਾਂ
ਟਰਾਲੇ ਦਾ ਪੈਪ ਦੇਖ ਲਾ, ਨਹੀਂ ਕਿਹੜਾ ਇੰਨਾ ਆਪਾਂ ਹੈਵੀ ਪੈਪ ਲਾਉਂਦੇ ਨੇਗੇ ਕਿ ਨਹੀਂ?
ਹਾਂ, ਥੱਲੇ ਚੈਨਲ ਵੀ ਲਾਇਆ ਹੋਇਆ ਜੀ ਨਾਲ।
ਹਾਂ,
ਚੈਨਰ ਵੀ ਲਾਇਆ ਵਾ ਵੀ ਸਪੋਰਟ ਵੀ ਹੈ ਨਾ।
ਬਾਕੀ ਚੱਲਣ ਚੱਲਣ 'ਚ ਕੋਈ ਇਹੋ ਜਿਹੀ ਉਹ ਨਹੀਂ ਹੈਗੀ ਸਮੱਸਿਆ, ਬਹੁਤ ਵਧੀਆ ਚੱਲਦੀ ਆ, ਬਹੁਤ ਵਧੀਆ ਵਰਕ ਕਰਦੀ ਆ।
ਠੀਕ ਠੀਕ ਆ।
ਹਾਂ, ਜਿੰਨੇ ਵੀ ਆਪਾਂ ਮੰਨ ਲਓ ਅੱਗੇ ਦਿੱਤੀਆਂ ਨੇ ਮਸ਼ੀਨਾਂ, ਬਹੁਤ ਵਧੀਆ ਰਿਜ਼ਲਟ ਨੇਗੇ।
ਹਾਂਜੀ ਹਾਂ।
ਇਸ ਵਾਰ ਵੀ ਆਪਾਂ ਦਿੱਤੀਆਂ ਵੀ ਮਸ਼ੀਨਾਂ ਗੁਜਰਾਤ ਚੱਲ ਰਹੀਆਂ ਨੇ, ਉਹਨਾਂ ਦੀ ਯਾਨੀ ਓਕੇ ਰਿਪੋਰਟ ਆਈ ਆ ਸਾਨੂੰ।
ਠੀਕ ਹੈ, ਠੀਕ ਹੈ ਜੀ। ਨਹੀਂ ਹੈ ਹੀ ਨਹੀਂ ਕਿ ਮੈਂ ਵੀ ਇੱਕ ਮਸ਼ੀਨ ਤੇ ਜੀ ਗਿਆ ਸੀਗਾ, ਚੱਲਦੀ ਪਹਿਲੇ ਦਿਨ ਚਲਾਈ ਸੀ, ਬਹੁਤ ਵਧੀਆ ਚੱਲੀ ਤੇ ਪੂਰਾ ਵਧੀਆ ਰਿਜ਼ਲਟ ਸੀਗਾ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਰਿਜ਼ਲਟ ਹੈ।
ਹਾਂਜੀ,
ਬਾਕੀ ਰੰਗ ਰੁੰਗ ਦੀ ਫਿਨਿਸ਼ਿੰਗ ਬਹੁਤ ਵਧੀਆ ਹੈਗੀ।
ਪੂਰਾ ਵਧੀਆ ਹਰ ਪੱਖੋਂ, ਕੋਈ ਚੀਜ਼ ਇਹ ਹੈ ਹੀ ਨਹੀਂ ਗੀ ਵੀ ਹਾਂ ਨਹੀਂ ਵਿੱਚ ਦਾ ਦੇਖਿਆ ਵੀ ਇੱਥੋਂ ਰੰਗ ਰਹਿ ਗਿਆ, ਇੱਥੋਂ ਰਹਿ ਗਿਆ।
ਹਾਂ, ਪੂਰੀ ਕੁਆਲਿਟੀ ਨਾਲ ਚੀਜ਼ ਬਣ ਰਹੀ ਹੈਗੀ। ਹਾਂ ਹਾਂ, ਬਹੁਤ ਵਧੀਆ ਕੁਆਲਿਟੀ ਨਾਲ ਮੰਨ ਲਓ ਪੇਂਟ ਹੋ ਰਿਹਾ ਹੈਗਾ।
ਇਹ ਤਾਂ ਉਹ ਗੱਲ ਆ ਵੀ ਮਸ਼ੀਨ ਲੈਣ ਆਇਆ ਤਾਂ ਦਫ਼ਤਰ 'ਚ ਬਹਿ ਜਾ, ਕੋਲੇ ਜਾਣ ਦੀ ਲੋੜ ਨਹੀਂ।
ਜ਼ਰੂਰਤ ਨਹੀਂ।
ਹਾਂ
ਮਸ਼ੀਨ ਵੀ ਇਹ ਸਾਨੂੰ ਫੋਨ ਕਰਕੇ, ਅਸੀਂ ਹਲੇ ਲੇਟ ਹੋ ਜਾਂਦੇ ਹਾਂ ਘਰੋਂ, ਪਰ ਸਾਡੀ ਮਸ਼ੀਨ ਸਾਡੇ ਆਉਣ ਤੋਂ ਪਹਿਲਾਂ ਫਿਰ ਰੈਡੀ ਖੜੀ ਹੁੰਦੀ ਆ।
ਹਾਂਜੀ, ਰੈਡੀ ਖੜੀ ਹੁੰਦੀ ਆ,
ਸਾਨੂੰ ਇਹ ਦੋ ਚਾਰ ਫੋਨ ਕਰਦੇ ਨੇ ਵੀ ਮਸ਼ੀਨ ਤਿਆਰ ਖੜੀ ਆ, ਤੁਸੀਂ ਜਲਦੀ ਆ ਜਾਓ।
ਜਲਦੀ ਆ ਜੀ।
ਹਾਂ,
ਆਹ ਦੇਖ ਲਓ ਪੌੜੀ ਨਹੀਂ, ਅਗਲਾ ਇੱਕ ਪੈਪ ਲਾ ਕੇ ਖੜ ਜਾਂਦਾ ਗਾ ਹਨਾ, ਪੂਰੀ ਹੈਵੀ ਉਹ ਆ ਗਈ।
ਹਾਂਜੀ ਹਾਂਜੀ ਹਾਂਜੀ।
ਬਾਕੀ ਸਟਾਫ ਵਾਕਰਾਂ ਵਾਲਾ ਇਹਨਾਂ ਦੀ ਐਡਜਸਟਮੈਂਟ ਹੈਗੀ।
ਐਡਜਸਟਮੈਂਟ ਵਾਲੇ ਨੇ।
ਹਾਂ, ਬਾਕੀ ਵਾਇਰਿੰਗ ਬੂਰਿੰਗ ਬਹੁਤ ਵਧੀਆ, ਮੰਨ ਲਓ ਵਧੀਆ ਕੁਆਲਿਟੀ ਦਾ ਪੈ ਰਿਹਾ, ਜਿੰਨਾ ਵੀ ਇਹਨੂੰ ਮਟੀਰੀਅਲ ਪੈ ਰਿਹਾ ਹੈਗਾ।
ਠੀਕ ਹੈ ਜੀ। ਨਹੀਂ, ਮਾੜੀ ਚੀਜ਼ ਤਾਂ ਲਾਉਂਦੇ ਹੀ ਨਹੀਂ ਹੈਗੇ।
ਨਹੀਂ ਨਹੀਂ ਨਹੀਂ, ਬਾਕੀ ਇਹਨੂੰ ਡਈਆਂ ਵਗੈਰਾ ਇਹ ਪਿਛਲੇ ਸੀਜ਼ਨ ਪਿਛਲੇ ਸੀਜ਼ਨ ਤੋਂ ਪਿਛਲੇ ਸੀਜ਼ਨ ਦੀਆਂ ਡਈਆਂ ਲੱਗ ਰਹੀਆਂ ਨੇ ਇਹਨੂੰ।
ਨਹੀਂ, ਹਾਂ, ਦੱਸੀ ਸੀ ਪਹਿਲਾਂ। ਠੀਕ ਹੈ ਜੀ।
ਹਾਂ, ਬਹੁਤ ਵਧੀਆ ਕੁਆਲਿਟੀ ਨਾਲ ਮੰਨ ਲਓ ਹਰ ਇੱਕ ਚੀਜ਼ ਇਹਦੀ ਤਿਆਰ ਹੋ ਰਹੀ ਆ।
ਠੀਕ ਹੈ ਜੀ। ਚਲੋ ਠੀਕ ਹੈ ਗਗਨ ਜੀ, ਧੰਨਵਾਦ।
ਹਾਂ ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ- ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਜੀ ਹਾਂ।
ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਸਾਨੂੰ ਦੱਸੋ ਵੀ ਕਿਵੇਂ ਲੱਗੀ ਵੀਡੀਓ।
ਠੀਕ ਹੈ ਵੀਰੇ।
ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।